ਦੋਆਬੇ ਦੇ ਤੇ ਮਾਲਵੇ ਦੇ ਟਰੈਕਟਰਾਂ ਦਾ ਫਰਕ ਕੀ ਲੱਗਦਾ ਜਿਹੜੇ ਤਿਆਰ ਕਰਾਏ ਹੁੰਦੇ ਆ?
ਬਈ ਭੱਜਣ ਵਾਲੇ ਮੁਕਾਬਲੇ ਤਾਂ ਆਪਣਾ ਮਾਲਵਾ ਰਲ ਹੀ ਨਹੀਂ ਸਕਦਾ ਉਹਨਾਂ ਨਾਲ, ਕਿਉਂਕਿ ਉਹਨਾਂ ਦੇ ਟਰੈਕਟਰ ਤਾਂ ਬਾਹਲੀ ਜ਼ਿਆਦਾ ਅੱਗ ਵਾਂਗੂ ਨਿਕਲਦੇ ਆ, ਆਪਣੇ ਵਾਲੇ ਨਿਕਲ ਨਹੀਂ ਸਕਦੇ ਉਵੇਂ, ਕਿਉਂਕਿ ਮਿਸਤਰੀਆਂ ਮੁਸਤਰੀ ਇੱਧਰ ਬਹੁਤ ਘੱਟ ਨੇ, ਉਧਰ ਨੂੰ ਬਹੁਤ ਮਿਸਤਰੀ ਆ, ਕਿਉਂਕਿ ਹਾਂ ਚੀੜੀ ਮਿਸਤਰੀ ਆ।
ਹੂੰ ਹੂੰ ਚੀੜੇ ਮਿਸਤਰੀ ਆ ਉਧਰਲੇ ਹੈ।
ਇਹਦੀਆਂ ਚਾਰ ਸਪੀਡਾਂ ਬਣੀਆਂ ਹੋਈਆਂ, ਜੇ ਲੋ ਚ ਲਾ ਕੇ ਆ ਗੇਅਰ ਲਾਵਾਂਗੇ ਤਾਂ ਹੋਰ ਥੋੜਾ ਘਟ ਜੂਗਾ, ਜੇ ਹਾਈ ਚ ਲਾ ਕੇ ਫਿਰ ਹੋਰ ਤੋਰਾ ਬਣ ਜਾਣਾ।
ਤੇ ਹਾਂ ਹੂੰ ਨਹੀਂ, ਇਹ ਕੰਪਨੀ ਤੋਂ ਆਉਂਦੀ ਆ ਕਿ ਆਪ ਲਵਾਈ ਆ?
ਚਾਰ ਸਪੀਡ।
ਇਹ ਆਪ ਲਵਾਈ ਆ ਨਾ।
ਨਹੀਂ ਨਹੀਂ, ਇਹ ਆਪ ਲਵਾਈ, ਆਪ ਲਵਾਈ ਵੀ।
ਹਾਂ, ਅੱਛਾ, ਇਹਦਾ ਖਰਚਾ ਕਿੰਨਾ ਕੁ ਆਉਂਦਾ ਆ?
ਹਾਂਜੀ, ਇਹਦਾ ਆਹੀ ਪੱਚੀ ਕੁ ਹਜ਼ਾਰ।
ਪੱਚੀ ਹਜ਼ਾਰ ਖਰਚਾ ਆ।
ਹਾਂਜੀ
ਅੱਛਾ, ਇਹਦੇ ਨਾਲ ਟਰੈਕਟਰ ਐਡਵਾਂਸ ਹੋ ਗਿਆ ਹੁਣ, ਹਨਾ?
ਹਾਂ
ਇਹ ਸਿਸਟਮ ਦਾ ਰਿਵਾਜ ਬਹੁਤ ਆ ਉਰੇ।
ਹਾਂ, ਇੱਧਰ ਆਪਣੇ ਇਹਨੂੰ ਹੀ ਵਧੀਆ ਮੰਨਦੇ ਆ, ਕਿਉਂਕਿ ਇਹ ਨਾ ਤਾਂ ਇਹਦੀ ਕੋਈ ਐਂਪ ਪੰਪ ਗਰਮ ਹੋਣ ਦੀ, ਇਹ 'ਚ ਹੈਂਡਮੇਡ ਪਲੇਟਾਂ ਸਾਰੀਆਂ 'ਚ ਕੋਈ ਕੰਪਨੀ ਦਾ ਐਂਪ ਨਹੀਂ ਹੈਗਾ, ਸਾਰੇ ਬੂਫਰ ਵੀ ਹੈਂਡਮੇਡ ਨੇ, ਆਪ ਬੰਨੇ ਵੇ ਆ।
ਹਾਂ,
ਨਾ ਤਾਂ ਇਹ ਕਿੰਨਾ ਮਰਜ਼ੀ ਦਿਹਾੜੀ ਚੱਲੀ ਜਾਵੇ, ਨਾ ਤਾਂ ਇਹ ਗਰਮ ਹੋਵੇ ਕੁਛ, ਨਾ ਇਹ ਖਰਾਬ ਹੋਵੇ।
ਐਂਪ ਨਹੀਂ ਸੜਨ ਵਾਲਾ ਕੰਮ ਹੈਗਾ।
ਆਹ ਲੱਗਿਆ ਭਾਜੀ ਪਝੱਤਰ ਹਜ਼ਾਰ ਦਾ ਡੈਕ ਇਹਦੇ।
ਆ ਆ
ਹਾਂ, ਇਹਦੇ ਥੱਲੇ ਦੋ ਬਾਰਾਂ ਇੰਚੀ ਆ ਤੇ ਫਰੰਟ ਤੇ ਪੰਦਰਾਂ ਇੰਚੀ ਆ ਚਾਰ।
ਹਾਂ, ਕੰਮ ਤਾਂ ਯਾਰ ਮਹਿੰਗਾ ਇਹ ਵੀ।
ਹਾਂ ਹਾਂ, ਉਹ ਲੱਗਿਆ ਪਚਾਨਵੇਂ ਹਜ਼ਾਰ ਦਾ।
ਹਾਂ, ਪਚਾਨਵੇਂ ਹਜ਼ਾਰ ਦਾ ਸਿਸਟਮ ਹੈਂਡਮੇਡ। ਅੱਛਾ, ਇਹ ਟਰੈਕਟਰ ਦੀ ਵੈਸੇ ਉਹਦਾ ਸਿਫਤ ਕੀ ਹੈ ਕਿ ਭਾਈ ਪਿੰਡ ਚ ਇੰਨੇ ਵਿਕ ਗਏ?
ਬਸ ਸਿਫਤ ਤਾਂ ਇਹ ਇੱਕ ਤਾਂ ਨਾ ਤਾਂ ਦਵੇ ਦੁਵੇ ਟਰਾਲੀ 'ਚ ਨਾ ਖੜਾ ਹੁੰਦਾ ਇਹ, ਸੁਪਰ ਸਾਪਰ ਸੀਡਰ ਵੀ ਵਧੀਆ ਖੇਡਦਾ ਤੇ high low medium high low ਹੀ ਹੈ ਇਹ।
ਹੂੰ ਅੱਛਾ,
ਸੁਪਰ ਸੀਡਰ ਤੇ ਇਹਦੀ ਲੋ 'ਚ ਇੰਨੀ ਚਾਲ ਘੱਟ ਆ ਨਾ, ਵਧੀਆ ਪੂਰ ਫੁੱਲ ਸਫਾਈ ਦਿੰਦਾ।
ਹੂੰ
ਹਾਂਜੀ, ਇੰਜਣ ਵਾਲੇ ਪਾਸੇ ਤਾਂ ਇਹ ਦਬਦਾ ਹੀ ਨਹੀਂ ਜੀ ਜਮਾ, ਉਹ ਦੋਨੇ ਟਰੈਕਟਰ ਖੜੇ ਨਾ ਉਹਨਾਂ ਨਾਲੋਂ ਵੱਧ ਜਾਨ ਲਾਉਂਦਾ ਇਹ।
ਇੰਜਣ ਵਾਲੇ ਪਾਸੇ ਓਰੀਜਨਲ।
ਹਾਂ, ਕੱਲਾ ਪੰਪ ਛੇੜਿਆ ਵਾ ਇਹਦਾ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਪਿੰਡ ਖੜੇ ਆ ਧੂਰਕੋਟ, ਬਰਨਾਲੇ ਜ਼ਿਲ੍ਹੇ ਕੋਲੇ, ਹਨਾ?
ਹਾਂਜੀ,
ਤੇ ਬਾਈ ਮੇਰੇ ਨਾਲ ਹਰਮਨ ਆ, ਤੇ ਬਾਕੀ ਮਗਰ ਵੀ ਬਾਈ ਖੜੇ। ਫਿਰ ਇਦਾਂ ਹੁਣ ਜੇ ਖੜੇ ਆ ਸਾਰਿਆਂ ਦੇ ਨਾਂ ਦੱਸ ਇੱਕ ਵਾਰੀ ਪਹਿਲਾਂ ਸਾਰਿਆਂ ਦੇ।
ਨਾ ਆ ਲਵਪ੍ਰੀਤ ਸਿੰਘ ਆਪਣੇ ਚਾਚੇ ਦਾ ਮੁੰਡਾ, ਤੇ ਆ ਮਨਪ੍ਰੀਤ ਸਿੰਘ ਸਿੱਧੂ, ਤੇ ਸਣੀ, ਇਹ ਬਾਈ ਆਪਣਾ ਬ੍ਰਦਰ ਇਨ ਲਾਅ।
ਹਾਂ, ਅੱਛਾ, ਹਾਂ, ਇਹ ਬਾਈ ਇਹ ਬਾਈ ਕਿਹਨਾਂ ਚੋਂ ਰਿਸ਼ਤੇਦਾਰੀ ਚ? ਅੱਛਾ, ਠੀਕ ਆ।
ਹਾਂਜੀ, ਤੇ ਉਹ ਜੋਤ, ਤੇ ਉਹਨੂੰ ਪਿਆਰ ਨਾਲ ਅਸੀਂ ਗੰਡਾ ਕਹਿੰਦੇ ਆ, ਉਹ ਮਿੱਤਰ ਆਪਣਾ ਨਾਲ ਹੀ ਹੁੰਦਾ। ਤੇ ਉਹ ਦੀਪੀ, ਕਿਹਦੇ ਕਰਕੇ ਰੀਲਾਂ ਰੂਲਾਂ ਪਾਉਣ ਲੱਗੇ ਸੀ ਸੀ ਟਰੈਕਟਰ ਦੀਆਂ ਪਹਿਲਾਂ ਕੋਈ।
ਅੱਛਾ, ਉਹ ਸਰਦਾਰ ਵੀ ਰਾਹ ਖੜਾ ਜਿਹੜਾ।
ਹਾਂਜੀ, ਤੇ ਕਿਹੜਾ ਨਾਂ ਰੱਖਿਆ ਵਾ ਟਰਨੈਡੋ, ਉਹ ਵੀ ਉਹੀ ਵੀਰ ਨੇ ਰੱਖਿਆ ਸੀ।
ਅੱਛਾ
ਤੇ ਉਹ ਸਹਿਲ ਮੁੰਡਾ ਅੱਠ ਸੌ ਪਚਵੰਜਾ ਵਾਲਾ, ਤੇ ਉਹ ਲਵਪ੍ਰੀਤ ਮੁੰਡਾ, ਉਹ ਸਵਰਾਜ ਵਾਲਾ, ਤੇ ਆ ਮਨਜੋਤ ਤੇ ਕਰਨਪ੍ਰੀਤ, ਇਹ ਦੋਨੇ ਆਪਣੇ ਨਾਲ ਹੀ ਹੁੰਦੇ ਆ।
ਅੱਛਾ, ਠੀਕ ਆ।
ਹਾਂਜੀ,
ਆ ਮਗਰ ਦੋ ਜਣੇ ਰਹਿ ਗਏ।
ਇਹ ਮੇਰਾ ਭਾਣਜਾ ਤੇ ਆ ਭਾਣਜੀ।
ਅੱਛਾ ਅੱਛਾ, ਹੈ ਹੋਰ ਕੌਣ ਰਹਿ ਗਿਆ?
ਹਾਂਜੀ, ਬੋਲ ਬੋਲ ਨਹੀਂ ਸਣੀ ਮਾਨ ਬੋਲਤਾ ਸੀ।
ਸਾਰੇ ਸਾਰੇ ਕਰਤੇ ਪੂਰੇ ਹੈ। ਅੱਛਾ, ਸਣੀ ਬਾਈ, ਠੀਕ ਆ, ਠੀਕ ਆ।
ਹਾਂ,
ਤੇ ਭਾਈ ਐ ਆ, ਆਪ ਦਾ ਟਰੈਕਟਰ ਵੀਰੇ ਤੇਰਾ ਕਿਹੜਾ ਇਹਨਾਂ ਚੋਂ?
ਆ ਗਿਆ ਆਪਣਾ।
ਆਪ ਦਾ ਆਹ।
ਵੈਸੇ ਸਾਰੇ ਹੀ ਆਪਣੇ ਆਪਦੇ ਆ, ਪਰ ਆਹ ਮੇਨ ਆਪਣਾ ਆ ਗਿਆ ਸੋਨਾਲੀਕਾ,
ਅੱਛਾ, ਇੱਕ ਟਰੈਕਟਰ ਤੁਹਾਡਾ ਉਹ ਕਿਹੜਾ ਜਿਹੜਾ ਭਜਾਉਂਦੇ ਭਜੂਨੇ ਹੁੰਦੇ ਆ?
ਉਹ ਵੀ ਸੋਨਾਲੀਕਾ ਸੱਤ ਸੌ ਪੰਜਾਹ ਹੀ ਆ, ਉਹ ਸਿਕੰਦਰ ਮਾਡਲ ਆ।
ਉਹ ਸੱਸ ਉਹ ਸਿਕੰਦਰ ਮਾਡਲ ਆ।
ਹਾਂ, ਕਿਹੜਾ ਹੁਣ, ਹਾਂ ਕਿਹੜੇ ਹੁਣ ਆਉਂਦੇ ਆ, ਉਹਦੇ ਸਾਰੇ ਗਰਾਰੇ ਗਰੂਰੇ ਟਰਬੋ ਟਰਬੋ ਪੰਪ ਪੰਪ ਸਾਰੇ ਹੀ ਛੇੜਿਆ ਵਾ ਉਹ ਟਰੈਕਟਰ।
ਅੱਛਾ, ਉਹਨੂੰ ਕੀ ਕਰਾਇਆ ਇਹੋ ਜਿਹਾ? ਨਹੀਂ, ਮੁਕਾਬਲੇ ਤੁਸੀਂ ਲੈ ਕੇ ਜਾਂਦੇ ਹੋ ਮੁਕਾਬਲਿਆਂ ਦੇ ਵਿੱਚ ਦੌੜਾਂ ਦੌੜਾਂ ਚ ਉਹਨੂੰ,
ਹਾਂ, ਆਹ ਕਿਹੜੇ ਹੁਣ ਮੇਲੇ ਹੋਏ ਸੀ, ਅਸੀਂ ਉੱਥੇ ਗਏ ਸੀ।
ਜਿੱਥੇ ਟਰੈਕਟਰ ਪਲਟਿਆ ਹੈ?
ਹਾਂ, ਉੱਥੇ ਗਏ ਸੀ। ਹਾਂਜੀ,
ਅੱਛਾ, ਠੀਕ ਆ। ਤੇ ਉਹ ਟਰੈਕਟਰ ਦੇ ਵਿੱਚ ਕੀ ਕੀ ਕਰਾਇਆ ਹੋਇਆ ਸਾਰਾ?
ਉਹਦਾ ਤਾਂ ਮੰਨ ਲਓ ਵੀ ਉਹ ਟਰੈਕਟਰ ਜਮਾਂ ਨਵਾਂ ਲੈ ਕੇ ਇੱਥੇ ਅਸੀਂ ਖਲਾਤਾ ਸੀ, ਤੇ ਬਸ ਸਾਰੇ ਗਰਾਰੇ ਚੇਂਜ ਹੋਏ ਵੇ ਉਹਦੇ ਪਿਛਲੇ, ਉਹ ਮੀਡੀਅਮ ਚ ਭੱਜਦਾ ਟਰੈਕਟਰ ਉਹ, ਤੇ ਉਹਦਾ ਇੰਜਣ ਪਝੱਤਰ ਐਚ ਪੀ ਹੋਇਆ ਵਾ, ਸਾਰੇ ਪਿਸਟਨ ਪੁਸਟਨ ਬਦਲ ਗਏ, ਪੰਪ ਸਾਰਾ ਮੋਡੀਫਾਈ ਆ ਉਹਦਾ, ਤੇ ਟਰਬੋ ਲੱਗੀ ਵੀ ਪਝੱਤਰ ਨੰਬਰ।
ਹੂੰ ਹਾਂ ਹਾਂ ਹੂੰ ਅੱਛਾ ਅੱਛਾ, ਹੂੰ ਹੂੰ ਪਝੱਤਰ ਨੰਬਰ ਟਰਬੋ ਝੋਟੇ ਤੇ ਸਿਰ ਵਾਲੀ ਹੈ ਜਮਾਂ ਤੇ ਬਈ ਐ ਹੁਣ ਆਪਾਂ ਤਾਂ ਚੱਲ ਮਾਲਵੇ 'ਚ ਖੜੇ ਆ, ਉਦੋਂ ਦੌੜਾ ਦੇਖ ਕੇ ਆਏ ਆ ਆਪਣੇ ਤੁਸੀਂ ਦੁਆਬੇ 'ਚ ਫਗਵਾੜੇ ਕੋਲੇ।
ਹਾਂ ਹਾਂ ਹਾਂਜੀ ਹਾਂਜੀ ਹਾਂ ਹਾਂ
ਦੁਆਬੇ ਦੇ ਤੇ ਮਾਲਵੇ ਦੇ ਟਰੈਕਟਰਾਂ ਦਾ ਫਰਕ ਕੀ ਲੱਗਦਾ ਜਿਹੜੇ ਤਿਆਰ ਕਰਾਏ ਹੁੰਦੇ ਆ?
ਬਈ ਭੱਜਣ ਵਾਲੇ ਮੁਕਾਬਲੇ ਤਾਂ ਆਪਣਾ ਮਾਲਵਾ ਰਲ ਹੀ ਨਹੀਂ ਸਕਦਾ ਉਹਨਾਂ ਨਾਲ।
ਨਹੀਂ ਮਾਲਵੇ 'ਚ ਖੜੇ ਆ, ਦੇਖ ਲਾ।
ਹਾਂ ਹਾਂ,
ਹਾਂ ਸੱਚੀ ਆਏ ਆ ਬਈ?
ਬਾਹਲਾ ਫਰਕ ਆ ਉਹਨਾਂ ਨਾਲ ਤਾਂ, ਅਸੀਂ ਦੇਖ ਲਿਆ ਉਹਦੇ, ਕਿਉਂਕਿ ਉਹਨਾਂ ਦੇ ਟਰੈਕਟਰ ਤਾਂ ਬਾਹਲੀ ਜ਼ਿਆਦਾ ਅੱਗ ਵਾਂਗੂ ਨਿਕਲਦੇ ਆ, ਆਪਣੇ ਵਾਲੇ ਨਿਕਲ ਨਹੀਂ ਸਕਦੇ ਉਵੇਂ, ਕਿਉਂਕਿ ਮਿਸਤਰੀਆਂ ਮੁਸਤਰੀ ਇੱਧਰ ਬਹੁਤ ਘੱਟ ਨੇ, ਉੱਧਰ ਨੂੰ ਬਹੁਤ ਮਿਸਤਰੀ ਆ, ਕਿਉਂਕਿ ਹਾਂ ਚੀੜੀ ਮਿਸਤਰੀ ਆ।
ਹਾਂ ਕਿੱਦਾਂ? ਹੂੰ ਹੂੰ ਚੀੜੇ ਮਿਸਤਰੀ ਆ ਉਧਰਲੇ ਹੈ। ਹਾਂ ਤੇ ਅੱਛਾ ਉਹ ਦੇਖਿਆ ਤਾਂ ਹੁਣ ਹੁਣ ਉਹਦੇ ਨਾਲ ਦਾ ਟਰੈਕਟਰ ਜੇ ਮੰਨ ਲਾ ਤਿਆਰ ਕਰਾਉਣਾ ਪਵੇ, ਜੇ ਮੰਨ ਲਾ ਉਧਰ ਦੁਆਬੇ 'ਚ ਜਿਹੜੇ ਦੇਖ ਕੇ ਆਇਆ ਉਧਰ ਹੁਣ ਚਲੋ ਫਾਰਮ ਟਰੈਕ ਦਰਬਾਰ ਥੋੜਾ ਵੱਧ ਆ ਆਪਣੇ ਵਾਲੇ, ਉਧਰ ਵੱਧ ਆ ਹਨਾ।
ਹੂੰ ਹਾਂਜੀ ਹਾਂ ਹਾਂ, ਫਾਰਮ ਟਰੈਕ ਤੇ ਹਾਲੈਂਡ ਹੀ ਵੱਧ ਚੱਲਦਾ। ਹਾਂ,
ਮੰਨ ਲਾ ਉਹਦੇ ਬਰੋਬਰ ਟਰੈਕਟਰ ਤਿਆਰ ਕਰਾਉਣਾ ਹੋਵੇ ਤਾਂ ਕਿੰਨਾ ਕੁ ਖਰਚਾ ਆ ਸਕਦਾ ਜੇ ਉਰੇ ਉਰੇ ਕਰਾਈਏ ਆਪਾਂ, ਮਾਲਵੇ 'ਚ ਹੋ ਜੂ?
ਮਾਲਵੇ ਤਾਂ ਨਹੀਂ ਹੁੰਦਾ, ਹੋਊ ਤਾਂ ਦੁਆਬੇ 'ਚ ਹੀ, ਇੱਧਰ ਨਹੀਂ।
ਅੱਛਾ ਖਰਚਾ ਕਿੰਨਾ ਕੁ ਆਜੂ ਮੰਨ ਲਾ ਉਰੇ ਕਿੰਨਾ ਕੁ ਆਉਂਦਾ ਖਰਚਾ ਜਿਹੜਾ ਸੋਨਾਲੀਕਾ ਪਹਿਲਾਂ ਤਿਆਰ ਕਰਿਆ?
ਪੂਰਾ ਉਹ ਤੇ ਆ ਗਿਆ ਭਜਾਉਣ ਭਜਾਉਣ ਤੇ ਡੂਢ ਦੋ ਲੱਖ।
ਦੋ ਲੱਖ ਰੁਪਏ ਖਰਚਾ ਆ ਗਿਆ।
ਹਾਂ,
ਹਾਂ ਉਧਰ ਪਤਾ ਕਰਕੇ ਦੇਖਿਆ ਕਿੰਨਾ ਕੁ ਆਉਂਦਾ
ਉਧਰ ਬਹੁਤ ਤੋਂ ਮਿਸਤਰੀਆਂ ਤੋਂ ਪਤਾ ਕੀਤਾ, ਕੋਈ ਡੇਢ ਲੱਖ ਇੱਥੇ ਹੀ ਆਹੀ ਐਸਟੀਮੇਟ।
ਖਰਚਾ? ਉਨਾ ਕੀ ਆ, ਅੱਗ ਥੋੜੀ ਵੱਧ ਆ।
ਹਾਂ, ਐਸਟੀਮੇਟ ਉੱਥੇ ਹੀ ਆ। ਹਾਂ, ਅੱਗ ਅੱਗ ਬਹੁਤ ਜ਼ਿਆਦਾ ਵੱਧ ਆ। ਹਾਂ ਹਾਂ
ਚੱਲ ਐਂ ਆ ਤੈਨੂੰ ਚੱਲ ਮਿਸਤਰੀ ਮੈਂ ਦਊਂਗਾ ਆਪਣਾ, ਸਾਡਾ ਇੱਕ ਭਰਾ ਹੈਗਾ ਵੀ ਟਰੈਕਟਰ ਭਜਾਉਣ ਵਾਲਾ, ਕਾਲੇ ਬੱਕਰੇ ਟਰੈਕਟਰ ਖੜਾ ਕਰਿਆ ਤੇਰਾ ਟਰੈਕਟਰ ਇਹੋ ਜਿਹਾ, ਅੱਗ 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 ਇਹੋ ਜਿਹੀ ਪਾ ਦਾਂਗੇ ਕਿ ਲਾਗਲੇ ਪਿੰਡਾਂ 'ਚ ਇਹੋ ਜਿਹਾ ਟਰੈਕਟਰ ਨਾ ਹੋਊਗਾ।
ਹਾਂ, ਬਸ ਠੀਕ ਆ, ਬਸ ਕੋਈ ਨਹੀਂ, ਠੀਕ ਹੈ। ਲੈ ਭਾਜੀ ਫਿਰ ਆ ਹੁਣ ਤੁਹਾਨੂੰ ਚੱਲਦੀ ਵੀਡੀਓ ਚ ਕਹਤਾ, ਉਹ ਸੋਨਾਲੀਕਾ ਉੱਥੇ ਹੀ ਖੜੂ।
ਚੱਲ ਇਹ ਕਾਲੇ ਬੱਕਰੇ ਖੜਾ ਕਰਨਾ ਤਾਂ ਇੱਦਾਂ ਦਾ ਕਰਕੇ ਦਵਾਂਗੇ, ਤੂੰ ਕਹੂੰਗਾ ਬਾਈ ਟਰੈਕਟਰ 'ਚ ਕੁਛ ਪਾਏ ਆ।
ਹਾਂ ਹਾਂ, ਕਿਉਂਕਿ ਉਹ ਹਜੇ ਗਰਾਰੇ ਗਰੂਰੇ ਦੇ ਪਾਉਣੇ ਆ, ਸਾਡੀ ਮਿਸਤਰੀ ਨਾਲ ਗੱਲ ਚੱਲੀ ਜਾਂਦੀ ਆ ਦੋ ਤਿੰਨ ਨਾ, ਹਜੇ ਕਿਸੇ ਮਿਸਤਰੀ ਨਾਲ ਡਨ ਨਹੀਂ ਹੋਇਆ, ਕਿਉਂਕਿ ਆ ਝੋਨੇ ਤੋਂ ਬਾਅਦ ਸਾਰਾ ਫਿਰ ਇਦੋਂ ਬਾਅਦ ਛੱਡ ਕੇ ਆਉਣਾ ਉਹ ਟਰੈਕਟਰ।
ਹੈਂ ਹਾਂ ਹਾਂ ਇਸ ਟਾਈਮ ਇਹ ਜੇ ਇਹ ਕਿੰਨਾ ਭੱਜਦਾ ਆ?
ਇਸ ਟਾਈਮ ਸੱਠ ਪੈਂਹਠ ਕਿਤੇ।
ਚੱਲ ਇੱਕ ਸੌ ਵੀਹ ਪਲੱਸ ਕਰਾ ਦਿੰਦੇ ਇਹਨੂੰ।
ਹਾਂ ਹਾਂ ਹਾਂ
ਠੀਕ ਆ ਚੱਲ ਇਹ ਹੋ ਗਿਆ। ਤੇ ਆਹ ਹੈਗਾ ਆ ਅੱਠ ਸੌ ਪਚਵੰਜਾ ਹੈ ਜੱਟਾ, ਜਿਵੇਂ ਆਹ ਖੜਦੇ ਆ ਮੈਨੂੰ ਉਹ ਨਵਾਂ ਲੱਗਦਾ ਤਾਂ ਉਹਦੇ ਨਾਲ ਥੋੜਾ ਪੁਰਾਣਾ ਲੱਗਦਾ ਟਰੈਕਟਰ ਹੈ।
ਹਾਂਜੀ ਹਾਂ। ਤੇ ਇਹ ਤਾਂ ਹੈਗਾ ਪੰਦਰਾਂ ਮਾਡਲ ਭਾਜੀ, ਉਹ ਹੈਗਾ ਬਾਰਾਂ ਮਾਡਲ।
ਉਹ ਬਾਰਾਂ। ਇਹ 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 ਕਿਤੇ ਘਸਿਆ ਕਾਹਤੋਂ ਟਰੈਕਟਰ ਇੰਨਾ
ਇਹ ਚੱਲਿਆ ਕੰਮ ਕੁੰਮ ਬਹੁਤ ਲੈਂਦੇ ਆ ਤੂੰ।
ਜ਼ਿਆਦਾ ਕੰਮ ਲੈਂਦੇ ਹੋ?
ਹਾਂ, ਬਾਕੀ ਇਹਦੇ ਟਾਇਰ ਟੂਰ ਹੁਣ ਸਾਰੇ ਨਵੇਂ ਪਾਉਣੇ ਸੀ, ਬਸ ਕੰਮ ਕਰਕੇ ਨਹੀਂ ਪਵਾਏ ਗਏ।
ਟਾਇਰ ਘਸ ਗਏ ਨੇ ਹਨਾ, ਟਾਇਰ ਪੈਣ ਵਾਲੇ ਹੋਏ ਆ, ਆ ਪਲੇਟਫਾਰਮ ਵੀ ਥੋੜਾ ਝੜ ਗਿਆ ਰੰਗ ਉੱਤੋਂ।
ਹਾਂ ਹਾਂ ਹਾਂ, ਇਹ ਨਾ ਇਹ ਅਸੀਂ ਰੰਗ ਥੋੜਾ ਉਹੀ ਕਰਾਇਆ ਸੀ, ਜਾਲੀ ਆ ਰੰਗ, ਇਹ ਪਲੇਟਫਾਰਮ ਤਾਂ ਹੁਣੀ ਲੱਗਿਆ।
ਹੂੰ ਤੇ ਇਹ ਟਰੈਕਟਰ ਆ ਆਪ ਆਪ ਲਵਾਏ ਹੋਏ ਆ ਨਾ?
ਹਾਂ, ਪਰ ਰੰਗ ਇਹ ਤੇ ਹੁਣ ਦੁਬਾਰੇ ਕਰਾਉਣਾ ਗਾ। ਹਾਂ,
ਹਾਂ ਇਹ ਇਹ ਟਰੈਕਟਰ ਜਿਹੜਾ ਹੈ ਹੁਣ ਇਹ ਓਰੀਜਨਲ ਤਾਂ ਨਹੀਂ ਰਹਿ ਗਿਆ ਅੰਦਰੋਂ?
ਨਹੀਂ ਰੀਜਨਲ ਨਹੀਂ, ਇਹਦੇ ਇੰਜਨ ਉਂਜਨ ਸਾਰਾ ਹੋਇਆ ਵੇ ਤਾਂ।
ਇਹ ਪਹਿਲਾਂ ਸੀਗਾ ਪੰਜਾਹ ਐਚ ਪੀ, ਉਣੰਜਾ ਐਚ ਪੀ ਸੀਗਾ।
ਹਾਂ, ਉਣੰਜਾ ਐਚ ਪੀ ਆਉਂਦਾ। ਹਾਂ, ਹੁਣ ਪਚਵੰਜਾ ਐਚ ਪੀ ਹੈ ਭਾਜੀ, ਇਹਦੇ ਸਾਰਾ ਬੋਰ ਬੂਰ ਕਰਕੇ ਨਾ ਆਪਣੇ ਵੱਡੇ ਪਿਸਟਨ ਪਾਏ ਵੇ।
ਹਾਂ ਹੂੰ ਬੜੇ ਪਿਸਟਨ ਪਾਤੇ, ਹੁਣ ਫਰਕ ਕਿਆ ਪੈ ਗਿਆ?
ਫਰਕ ਜ਼ੋਰ ਵੱਧ ਮਾਰਦਾ, ਤੇਲ ਦਾ ਐਵਰੇਜ ਉੱਥੇ ਜੀ ਆ।
ਐਵਰੇਜ ਉੱਥੇ ਕੀ ਆ?
ਹਾਂ ਹਾਂ, ਟਾਇਰ ਹੁਣੀ ਘਸੇ ਆ, ਇਹ ਟਰਾਲੀ ਤੇ ਚੱਲਦਾ ਸੀ ਥੋੜਾ ਜਿਹਾ, ਆਪਦੀ ਮਿੱਟੀ ਮੁੱਟੀ ਚੱਕੀ ਆ, ਨਹੀਂ ਤਾਂ ਟਾਇਰ ਨਵੀਂ ਸੀ ਇਹਦੇ।
ਟਾਇਰ ਟਾਇਰ ਇਹੀ ਸੀ ਉਦੋਂ ਵੀ। ਹੂੰ ਆ ਜੀ ਨਹੀਂ ਕਰਦਾ ਯਾਰ ਕਿ ਥੋੜਾ ਦੁਆਬੇ ਵਾਲਿਆਂ ਵਾਂਗੂ ਟਾਇਰ ਜੇ ਬੜੇ ਪਾ ਦਈਏ ਕਿਤੇ।
ਬ ਪਾਉਣੇ ਆ ਭਾਜੀ ਸਾਰਿਆਂ ਦੀ, ਬਸ ਕੋਈ ਚੱਕਰ ਨਹੀਂ।
ਹਾਂ
ਕਦੋਂ ਅਗਲੀ ਵੀਡੀਓ 'ਚ ਤੁਸੀਂ ਆਏ, ਤੁਹਾਨੂੰ ਟਰੈਕਟਰ ਇਹ ਪਤਾ ਵੀ ਨਹੀਂ ਲੱਗਣਾ ਵੀ ਉਹੀ ਟਰੈਕਟਰ ਨੇ।
ਹਾਂ ਫਿਰ ਸਾਰਾ ਤਿਆਰ ਕਰਾਉਣਾ।
ਹਾਂ, ਸਾਰੀ ਸਾਰੇ ਟਰੈਕਟਰ ਹੀ ਤਿਆਰ ਕਰਾਉਣੇ।
ਇਹ ਇਹ 'ਚ ਟਰਬੋ ਤਾਂ ਨਹੀਂ ਲਈ?
ਨਹੀਂ, ਇਹ 'ਚ ਟਰਬੋ ਟਰਬੋ ਆਪਣੇ ਤਿੰਨੇ ਟਰੈਕਟਰਾਂ 'ਚ ਹੀ ਨਹੀਂ, ਉਹ ਸੋਨਾਲੀਕਾ ਦੀ ਲਿਆ ਕੇ ਰੱਖੀ ਵੀ ਆ, ਪਰ ਲਾਉਣੀ ਆ।
ਅੱਛਾ ਲਾਉਣੀ ਆ ਉਹਨੂੰ, ਪੱਚੀ ਨੰਬਰ ਲਾਉਣੀ ਆ ਉਹਨੂੰ।
ਹਾਂ, ਹੋਲ ਸੈੱਟ ਵਾਲੀ ਪੱਚੀ ਨੰਬਰ। ਹਾਂਜੀ
ਅੱਛਾ ਉਹ ਮਿਸਤਰੀ ਨੇ ਕਿਹਾ ਉਹ ਲਾਉਣ ਨੂੰ?
ਹਾਂ ਹਾਂ, ਉਹ ਆਪਣਾ ਏਜੰਸੀ ਵਾਲਾ ਵੀਰ ਆ ਸੋਨਾਲੀਕਾ ਵਾਲਾ ਬਠਿੰਡੇ ਵਾਲਾ, ਉਹ ਕਹਿੰਦਾ ਮੈਂ ਆਪ ਹੀ ਲਾ ਕੇ ਦੂੰਗਾ, ਨਾਲੇ ਪੰਪ ਪੰਪ ਹੋਰ ਸੈੱਟ ਕਰਕੇ ਦੂੰਗਾ ਕਹਿੰਦਾ।
ਹੂੰ ਅੱਛਾ, ਤੇ ਵੈਸੇ ਇਹ ਟਰੈਕਟਰ ਤੋਂ ਬਥੇਰ ਬਹੁਤਾ ਕੰਮ ਕਿਹੜਾ ਲੈਂਦੇ ਹੋ?
ਹਾਂਜੀ। ਆਹੀ ਬਸ ਖੇਤੀਬਾੜੀ ਦਾ।
ਖੇਤੀਬਾੜੀ ਦਾ।
ਹਾਂਜੀ।
ਫਸਲ ਕਿਹੜੀ ਕਿਹੜੀ ਕਰਦੇ ਹੋ ਇਹਦੇ ਨਾਲ?
ਬਸ ਝੋਨਾ ਕਣਕ।
ਝੋਨਾ ਕਣਕ ਹੈ।
ਹਾਂਜੀ।
ਅੱਛਾ, ਕੱਦੂ ਕੁੱਦੂ ਚ ਚੱਲਦਾ ਹੁਣ ਇਹ?
ਹਾਂ ਹਾਂ ਹਾਂ।
ਹੂੰ। ਇੱਕ ਯਾਰ ਮੈਨੂੰ ਬਾਈ ਗੱਲ ਦੱਸੀ, ਆਪਣੇ ਚੱਲ ਮੈਂ ਦੁਆਬੇ ਦੇ ਵਿੱਚ ਹੁਣ ਆਟੋ ਲੈਂਡ ਵਾਲਾ ਵੀ ਹੈਗਾ ਆ, ਆਪਣੇ ਉਹ ਗਿੱਲ ਕਾਰ ਵਾਲਾ ਵੀ ਹੈਗਾ, ਬਹੁਤ ਜਾਣੇ ਹੈਗੇ ਆ ਨਾ।
ਹਾਂਜੀ। ਹਾਂ, ਬਹੁਤ ਨੇ ਉੱਧਰ ਤਾਂ ਭਾਜੀ। ਹਾਂਜੀ। ਹਾਂ ਹਾਂ।
ਆਹ ਵਾਲੇ ਸਿਸਟਮ ਜਿਹੜੇ ਆ, ਇਹ ਜਦੋਂ ਆਪਾਂ ਉਹ ਧਰਮਕੋਟ ਟੱਪ ਜਾਂਦੇ ਆ ਨਾ, ਉਦੋਂ ਬਾਅਦ ਆਹ ਸਿਸਟਮ ਦਿਖਦੇ ਆ।
ਹਾਂਜੀ।
ਇਹ ਇਹ ਲੱਗਿਓ, ਇਹ ਆ ਪਹਿਲਾਂ ਤਾਂ ਕੁੱਕੀ ਦਾ ਨਾਂ ਚੱਲਦਾ ਹੁੰਦਾ ਸੀ, ਚੱਲ ਹੁਣ ਕੁੱਕੀ ਦਾ ਹੁਣ ਵੀ ਚੱਲ ਹੈਗਾ ਹਨਾ।
ਹਾਂ। ਹਾਂਜੀ। ਹਾਂ
ਇਹ ਸਿਸਟਮ ਦਾ ਰਿਵਾਜ ਬਹੁਤ ਆ ਉਰੇ।
ਹਾਂ, ਇੱਧਰ ਆਪਣੇ ਇਹਨੂੰ ਹੀ ਵਧੀਆ ਮੰਨਦੇ ਆ, ਕਿਉਂਕਿ ਇਹ ਨਾ ਤਾਂ ਇਹਦੀ ਕੋਈ ਐਂਪ ਪੰਪ ਗਰਮ ਹੋਣ ਦੀ, ਇਹ 'ਚ ਹੈਂਡਮੇਡ ਪਲੇਟਾਂ ਸਾਰੀਆਂ 'ਚ ਕੋਈ ਕੰਪਨੀ ਦਾ ਐਂਪ ਨਹੀਂ ਹੈਗਾ। ਸਾਰੇ ਬੂਫਰ ਵੀ ਹੈਂਡਮੇਡ ਨੇ, ਆਪ ਬੰਨੇ ਵੇ ਆ।
ਹਾਂ,
ਨਾ ਤਾਂ ਇਹ ਕਿੰਨਾ ਮਰਜ਼ੀ ਦਿਹਾੜੀ ਚੱਲੀ ਜਾਵੇ, ਨਾ ਤਾਂ ਇਹ ਗਰਮ ਹੋਵੇ ਕੁਛ, ਨਾ ਇਹ ਖਰਾਬ ਹੋਵੇ।
ਐਂਪ ਨਹੀਂ ਸੜਨ ਵਾਲਾ ਕੰਮ ਹੈਗਾ, ਐਂਪ ਊਂਪ ਸੜਨ ਵਾਲਾ ਕੰਮ ਨਹੀਂ ਹੈਗਾ।
ਹਾਂ ਹਾਂ।
ਸਪੀਕਰ ਤਾਂ ਸੁੱਖ ਨਾਲ ਵਾਹਵਾ ਦੋ ਚਾਰ ਛੇ ਅੱਠ ਦਸ ਬਾਰਾਂ ਚੌਵੀ ਸਪੀਕਰ ਆ।
ਇਹ 'ਚ ਚੌਵੀ ਸਪੀਕਰ ਨੇ। ਹਾਂਜੀ, ਉਹ 'ਚ ਪੱਚੀ ਹੈ, ਇਹ 'ਚ ਚੌਵੀ ਆ।
ਤਾਂ ਬਾਈ ਜਦੋਂ ਤੁਸੀਂ ਇਹ ਤਾਂ ਉਹ ਦੂਆ ਮਾਨਸੇ ਵਾਲੇ ਰੋਡ ਤੇ ਹੁੰਦੇ ਹੋਵੋਗੇ ਤਾਂ ਪਿੰਡ ਤਾਂ ਪਤਾ ਲੱਗ ਜਾਂਦਾ ਹੋਊਗਾ ਆ ਕੇ।
ਹਾਂਜੀ। ਹਾਂ, ਪਿੰਡ ਪਤਾ ਲੱਗ ਜਾਂਦਾ।
ਹੈਂ ਹੈਂ
ਹਾਂ, ਉਹ ਕਦੋਂ ਭਾਜੀ ਅਸੀਂ ਲਵਾਇਆ ਲਵਾਇਆ ਨਾ ਡੈਕ, ਦੋ ਸ਼ੀਸ਼ੇ ਅਸੀਂ ਆਪਦੇ ਘਰ ਦੇ ਭੰਨੇ ਆ, ਉਹ ਡੈਕ ਜੌਲ ਵਾਲਾ।
ਉਹਦੀ ਯਾਰ ਆਵਾਜ਼ ਹੀ ਬਹੁਤ ਆ।
ਹਾਂ।
ਹੈ, ਇਹਦਾ ਖਰਚਾ ਕਿੰਨਾ ਕੁ ਆਉਂਦਾ ਹੋਊਗਾ?
ਆਹ ਲੱਗਿਆ ਭਾਜੀ ਪਝੱਤਰ ਹਜ਼ਾਰ ਦਾ ਡੈਕ ਇਹਦੇ।
ਆ ਆ
ਹਾਂ, ਇਹਦੇ ਥੱਲੇ ਦੋ ਬਾਰਾਂ ਇੰਚੀ ਆ ਤੇ ਫਰੰਟ ਤੇ ਪੰਦਰਾਂ ਇੰਚੀ ਆ ਚਾਰ।
ਕੰਮ ਤਾਂ ਯਾਰ ਮਹਿੰਗਾ ਇਹ ਵੀ।
ਹਾਂ ਹਾਂ, ਉਹ ਲੱਗਿਆ ਪਚਾਨਵੇਂ ਹਜ਼ਾਰ ਦਾ।
ਹਾਂ, ਪਚਾਨਵੇਂ ਹਜ਼ਾਰ ਦਾ ਸਿਸਟਮ ਹੈਂਡਮੇਡ, ਇਹੋ ਜਿਹਾ ਕਿਆ ਫਿੱਟ ਕਰ ਦਿੰਦੇ ਯਾਰ ਇਹਦੇ ਵਿੱਚ ਇਹ ਹੈ।
ਹਾਂਜੀ। ਬਸ ਜਮਾ ਓਕੇ ਚੱਲਦਾ। ਦੋ ਡੇਢ ਸਾਲ ਹੋ ਗਿਆ ਉਹਨੂੰ ਲੱਗੇ ਨੂੰ, ਹਜੇ ਤੱਕ ਇੱਕ ਕੰਪਲੀਟ ਵੀ ਨਹੀਂ ਉਹਦੇ ਡੈਕ 'ਚ।
ਹਾਂ,
ਪਾਣੀ ਵੀ ਅਸੀਂ ਐਂ ਮਾਰ ਦਿੰਦੇ ਹਾਂ, ਤੁਹਾਨੂੰ ਵੀਡੀਓ ਵੀ ਦਿਖਾਤੀ।
ਚੱਲਦੇ ਤੇ ਪਾਣੀ ਮਾਰ ਦੇਣੇ, ਕੋਈ ਸਪੀਕਰ ਨਹੀਂ ਖਰਾਬ ਹੋਣਾ।
ਚੱਲਦੇ ਤੇ ਪਾਣੀ ਮਾਰ ਦਿੰਦੇ ਹਾਂ। ਕੁਛ ਨਹੀਂ, ਹਜੇ ਤੱਕ ਡੱਕਾ ਵੀ ਨਹੀਂ ਖਰਾਬ ਹੋਇਆ ਭਾਜੀ।
ਨਹੀਂ ਤਾਂ ਆਪਣੇ ਵਾਲਾ ਤਾਂ ਸਿਸਟਮਾਂ ਦੇ ਉੱਤੇ ਉਹਨੇ ਉਹ ਪਾ ਕੇ ਰੱਖਿਆ ਹੁੰਦਾ, ਉਹਦਾ ਕਵਰ ਬਣਾਇਆ ਹੁੰਦਾ ਅੱਡ ਤੋਂ,
ਨਾ ਨਾ, ਅਸੀਂ ਕੱਦੂ 'ਚ ਵੀ ਐਂ ਬਾੜੀ ਫਿਰਦੇ ਹਾਂ, ਦੂਆ ਧੋ ਦਈਦਾ।
ਐਂ ਧੋ ਦਿੰਦੇ ਹੋ।
ਹਾਂ ਹਾਂ।
ਇਹ ਲਗਾਤਾਰ ਕਿੰਨੇ ਕੁ ਚੱਲ ਚੱਲ ਚਲਾ ਕੇ ਦੇਖਿਆ ਕਿ ਐ ਵੀ ਯਾਰ ਇੰਨਾ ਕੁ ਲਗਾਤਾਰ ਚੱਲ ਸਕਦਾ।
ਇਹ ਕਦੋਂ ਲਵਾਇਆ ਨਾ, ਦਿਨ ਰਾਤ ਅਸੀਂ ਬੰਦ ਨਹੀਂ ਕੀਤਾ ਜਮਾ।
ਹੂੰ, ਮੈਂ ਚੀਜ਼ ਤਕੜੀ ਆ ਹੈ।
ਹਾਂ।
ਅੱਛਾ, ਇਹ ਲਾਇਆ ਜੌਹਲ ਨੇ।
ਹਾਂਜੀ।
ਹਾਂ, ਤਾਂ ਇਹ ਕਿਹੜਾ ਪਿੰਡ ਆ?
ਜੋਹਲ ਧੱਲੇ ਕੇ ਮੋਗੇ ਲਾਉਂਦਾ, ਪਰ ਮੋਗਾ, ਮੋਗਾ ਜ਼ਿਲ੍ਹਾ।
ਧੱਲੇ ਕਿਆ ਮੋਗੇ ਲਾਉਂਦਾ। ਇਹਦਾ ਨਾਂ ਚੱਲਦਾ ਬੰਦੇ ਦਾ।
ਹਾਂ, ਫੁੱਲ ਆਪਣੇ ਏਰੀਏ 'ਚ ਤਾਂ ਫੁੱਲ ਚੱਲਦਾ, ਬਾਕੀ ਬਾਹਰ ਦੁਆਬੇ ਦੂਬੇ 'ਚ ਆਪਾਂ ਕਹਿ ਨਹੀਂ ਸਕਦੇ, ਮਾਲਵੇ 'ਚ ਫੁੱਲ ਆ ਬ੍ਰਾਂਡ ਤੇ ਅੱਜ ਦੀ ਘੜੀ ਇਹ ਜੋਹਲ।
ਹਾਂ, ਅੱਛਾ, ਇਹ ਬ੍ਰੈ ਇਹ ਬ੍ਰਾਂਡ ਆ।
ਹਾਂਜੀ।
ਅੱਛਾ, ਆਹ ਕਿੰਨੇ ਇੰਚ ਲੱਗੇ ਆ ਇਹ ਚ? ਬੂਫਰ ਆ ਇਹ?
ਇਹ ਪੰਦਰਾਂ ਇੰਚੀ ਆ ਬੂਫਰ। ਹਾਂਜੀ।
ਉਹ ਚ ਛੋਟੇ ਆ,
ਹਾਂ, ਉਹ 'ਚ ਥੱਲੇ ਦੋ ਬਾਰਾਂ ਇੰਚੀ ਆ, ਉੱਤੇ ਪੰਦਰਾਂ ਇੰਚੀ ਨੇ, ਇਹਦੇ ਛੇ ਪੰਦਰਾਂ ਇੰਚੀ ਆ।
ਛੇ ਲਾਏ ਹੋ ਆ ਪੰਦਰਾਂ ਇੰਚੀ।
ਹਾਂਜੀ।
ਤੇ ਜੱਟਾ ਇੰਨੀ ਆਵਾਜ਼ ਆ ਤੁਹਾਡੇ, ਜੇ ਤੁਸੀਂ ਦੋਨੋਂ ਟਰੈਕਟਰ ਲਾ ਕੇ ਗਾਣੇ ਕਰ ਦੋ ਹੈ ਖੜੇ ਕਿਤੇ ਇੱਥੇ ਖੜੇ ਕਰ ਦੋ ਤਾਂ ਪਿੰਡ ਘਰੇ ਪਤਾ ਲੱਗੂਗਾ ਕਿ ਹਾਂ ਮੁੰਡੇ ਖੜੇ ਹੋ ਆ।
ਹਾਂਜੀ ਭਾਜੀ, ਬਹੁਤ ਵਾਰੀ ਪੁਲਿਸ ਪਲਸ ਨੇ ਵੀ ਘੇਰਿਆ ਸਾਨੂੰ।
ਹੈਂ ਹਾਂ,
ਹਾਂ, ਬਹੁਤ ਕਾਂਡ ਹੋਇਆ ਉਹਦਾ, ਪੁਲਿਸ ਨੇ ਵੀ ਬਹੁਤ ਵਾਰੀ ਘੇਰਿਆ, ਟਰੈਕਟਰ ਥਾਣੇ 'ਚ ਬਹੁਤ ਵਾਰੀ ਲੱਗਿਆ, ਪਰ ਚਲੋ ਕੋਈ ਨਹੀਂ।
ਇਹ ਲੱਗਿਆ ਥਾਣੇ 'ਚ ਨਹੀਂ ਸਿਸਟਮ ਕਰਕੇ
ਹਾਂ, ਦੋ ਤਿੰਨ ਵਾਰੀ ਲੱਗਿਆ ਟਰੈਕਟਰ। ਹਾਂ, ਸਿਸਟਮ ਕਰਕੇ ਓਨਲੀ।
ਨਹੀਂ ਚਲਾਇਆ ਹੁੰਦਾ ਕਿ ਦੇਖ ਕੇ ਕਰ ਲੈਂਦੇ ਖੜਾ?
ਨਹੀਂ, ਕਈ ਇੱਕ ਵਾਰੀ ਤਾਂ ਦੇਖ ਕੇ ਕਰ ਲਈ, ਦੋ ਵਾਰੀ ਚੱਲਦਾ ਸੀ, ਪਿੱਛੇ ਗੱਡੀ ਲਾ ਲਈ ਸੀ।
ਹਾਂ, ਅੱਛਾ, ਕੀ ਕਹਿੰਦੇ ਤਕੜਾ ਚੱਲਦਾ, ਵੱਡੇ ਲਵਾਏ ਆ ਤਾਂ ਕਰਕੇ ਖੜਾ ਕਰ ਲਿਆ।
ਹਾਂ ਕਹਿੰਦੇ ਹਾਂ ਹਾਂਜੀ, ਬਸ ਛਡਾ ਲਿਆਂਦਾ ਜੀ।
ਫਿਰ ਲਿਆਂਦਾ ਕਿਵੇਂ, ਪੈਸੇ ਦੇ ਕੇ ਕਿਉਂ ਹੀ?
ਨਹੀਂ ਉਹੀ ਪਹੁੰਚ ਹੈਗੀ ਆ ਜੀ ਡੈਡੀ ਜੀ ਦੀ।
ਅੱਛਾ,
ਹਾਂਜੀ, ਛਡਾ ਲਿਆਂਦਾ ਸੀ।
ਚੱਲ ਇਹ ਕਿ ਛੜਾ ਹੋ ਜਾਂਦਾ ਤਾਂ ਹੀ ਲੱਗੇ ਪਏ ਨੇ ਹੈ।
ਹਾਂ ਹਾਂ, ਵੈਸੇ ਹੁਣ ਆਪਾਂ ਪਿੰਡ ਪੁੰਡ 'ਚ ਬਹੁਤ ਘੱਟ ਲਾਉਣੇ ਆ।
ਅੱਛਾ ਇਹ
ਹਾਂ ਹਾਂਜੀ, ਇਹ ਸੱਠ ਆਰ ਐਕਸ ਆ ਜੀ।
ਹੂੰ ਅੱਛਾ, ਇਹ ਹੈਗਾ ਸੱਠ ਡੀ I। ਅੱਛਾ, ਆਰ ਐਕਸ ਡੀ I ਹੈ ਨਾ ਇਹ।
ਹਾਂਜੀ,
ਤੇ ਬਈ ਇਹਨੂੰ ਕੀ ਕਰਾਇਆ ਕਿ ਕਰਾਉਣਾ ਹਜੇ?
ਇਹਦਾ ਹੁਣ ਭਾਜੀ ਬਹੁਤ ਆ ਇੰਜਨ ਉਂਜਨ ਸਾਰਾ ਮੋਡੀਫਾਈ ਕਰਨਾ, ਤੇ ਤੁਸੀਂ ਕਿਵੇਂ ਕਹਿੰਦੇ ਸੀ ਉਹ ਗਰਾਰੇ ਗਰੂਰੇ ਸਾਰੇ ਚੇਂਜ ਹੀ ਕਰਨੇ ਇਹਦੇ।
ਉਹ ਵੀ ਕਰਨੇ ਆ।
ਹਾਂਜੀ ਹਾਂ, ਭਾਈ ਦਾ ਹੀ ਕਰਨਾ।
ਅੱਛਾ, ਇਹਨੂੰ ਭੱਜਦਾ ਕਰਨਾ ਆ। ਫਿਰ ਖੇਤੀ ਕਿਹਨਾਂ ਕਰਨੀ ਆ?
ਖੇਤੀ ਹੈਗਾ ਆਪਣੇ ਲਵੇ ਭਾਜੀ ਪਚਵੰਜਾ, ਅੱਠ ਸੌ ਪਚਵੰਜਾ।
ਅੱਠ ਸੌ ਪਚਵੰਜਾ।
ਹਾਂਜੀ
ਯਾਰ ਇੱਕ ਗੱਲ ਦੱਸ ਭਰਾ, ਮੈਂ ਚੱਲ ਆਪਣੇ ਤਾਂ ਚਲੋ ਨੀਲੇ ਰੰਗ ਦਾ ਰਿਵਾਜ ਬਹੁਤ ਆ ਦੁਆਬੇ 'ਚ ਹਨਾ, ਮਾਲਵੇ ਵਾਲਿਆਂ ਨੂੰ ਆ ਟਮਾਟਰੀ ਰੰਗ ਨਾਲ ਕਾਹਤੋਂ ਬਾਹਲਾ ਮੋਹ ਆ ਇੰਨਾ?
ਹਾਂਜੀ ਹਾਂ
ਅੱਠ ਸੌ ਪਚਵੰਜਾ ਵਾ, ਜਿਹੜੇ ਪਿੰਡ ਜਾਓ ਬਈ ਖੜਾ ਹੀ ਮਤਲਬ ਸੜਕ ਤੇ ਦੀਦਾ ਕਿ ਅੱਠ ਸੌ ਪਚਵੰਜਾ ਖੜੇ ਹੋਵਾ।
ਹਾਂ, ਇਹ ਕਦੋਂ ਆਹ ਟਰੈਕਟਰ ਲਿਆਂਦਾ ਨਾ, ਅਸੀਂ ਵੀ ਅੱਠ ਸੌ ਪਚਵੰਜਾ ਹੀ ਲੈਣ ਗਏ ਸੀ ਨਵਾਂ।
ਹਾਂ
ਪਹਿਲਾਂ ਵੀ ਅੱਠ ਸੌ ਪਚਵੰਜਾ ਸੀ ਤੇ ਇਹ ਤੋਂ ਬਾਅਦ ਵੀ ਨਵਾਂ ਅੱਠ ਸੌ ਪਚਵੰਜਾ ਹੀ ਲੈਣ ਗਏ ਸੀ। ਇਹ ਏਜੰਸੀ ਵਾਲਿਆਂ ਨੇ ਡੈਡੀ ਦੀ ਲਿਆ ਸੀ, ਉਹ ਕਹਿੰਦੇ ਵੀ ਤੁਸੀਂ ਕੇਰਾਂ ਆਹ ਚਲਾ ਕੇ ਦੇਖੋ ਟਰੈਕਟਰ।
ਹੂੰ ਹੂੰ
ਅਸੀਂ ਪੈਸੇ ਵੀ ਇਹਦੇ ਛੇ ਮਹੀਨੇ ਬਾਅਦ ਦੇ ਕੇ ਆਏ ਸੀ ਸਾਰੇ। ਉਹਨਾਂ ਨੇ ਟਰੈਕਟਰ ਹਕਾਤਾ ਸੀ।
ਚਲਾਉਣ ਤੋਂ। ਅੱਛਾ,
ਹਾਂ, ਕਹਿੰਦੇ ਤੁਸੀਂ ਟਰੈਕਟਰ ਚਲਾ ਕੇ ਦੇਖੋ, ਫਿਰ ਸਾਨੂੰ ਫਿੱਟ ਆ ਗਿਆ। ਫਿਰ ਆਪਣੇ ਪਿੰਡ 'ਚ ਘੱਟੋ ਘੱਟ ਦਸ ਪੰਦਰਾਂ ਟਰੈਕਟਰ ਦਾ ਅਸੀਂ ਦਵਾਤੇ ਸੋਨਾਲੀਕਾ।
ਇਹਦੇ ਨਾਲ ਦੇ ਇਹ 'ਚ ਤੇ ਅੱਠ ਸੌ ਪਚਵੰਜਾ 'ਚ ਫਰਕ ਕੀ ਆਇਆ ਬਾਈ?
ਹਾਂ, ਇਹ 'ਚ ਥੋੜਾ ਮੋਟੀ ਫਰਕ ਆ, ਕਿਉਂਕਿ ਇੰਜਨ ਇਹ 'ਚ ਨਾਟ ਗਿਆਰਾਂ ਦੇ ਬਲਾਕ ਵਾਲਾ, ਨਾਟ ਗਿਆਰਾਂ ਵਾਲਾ, ਪਿੱਛੋਂ ਇਹ ਸਾਰਾ ਸਵਰਾਜ ਹੀ ਆ।
ਅੱਛਾ, ਮਗਰੋਂ ਸਵਰਾਜ ਹੀ ਇਹ ਸਾਰਾ ਕਿ ਮਤਲਬ ਜਿਹੜੇ ਮਿਸਤਰੀ ਕੋਲ, ਜਿਹੜਾ ਮਿਸਤਰੀ ਸਵਰਾਜ ਦਾ ਸਪੈਸ਼ਲਿਸਟ ਆ, ਉਹਦੇ ਕੋਲ ਜਾ ਕੇ ਖੜਾ ਕਰਤਾ ਕੰਮ ਕਰ ਦੂ।
ਹਾਂ, ਮਾਰਾ ਸਾਰਾ ਸਵਰਾਜ ਆ। ਹਾਂ ਹਾਂ, ਪਿੱਛੋਂ ਸਾਰਾ ਸਵਰਾਜ ਆ ਇਹ।
ਹੂੰ ਹੂੰ ਤੇ ਹੂੰ ਹੂੰ ਤੇ ਕੰਮ ਵੀ ਬਰੋਬਰ ਕੱਢਦਾ ਕਿ ਕੰਮ ਵੱਧ ਕੱਢਦਾ ਉਹਦੇ ਨਾਲੋਂ?
ਹਾਂਜੀ, ਮੂਹਰੋਂ ਇਹ ਨਾਟ ਗਿਆਰਾਂ ਸਾਰਾ। ਹਾਂ, ਕੰਮ ਤਾਂ ਵੱਧ ਕੱਢਦਾ।
ਐਚ ਪੀ ਦਾ ਵੱਧ ਵੱਧ ਆ ਗਏ।
ਹਾਂ, ਤੇ ਇੱਕ ਇਹ ਮੂਹਰੇ ਲੰਬਾਈ ਕਰਕੇ ਉੱਠਦਾ ਅੱਠ ਦਾ ਘਾਟਾ ਸੁਪਰ ਸਪਰ ਸੀਡਰ ਦੇ।
ਇਹਦੇ ਸੁਪਰ ਸੀਡਰ ਪਾਉਣੇ ਹੋ ਮਗਰ?
ਹਾਂ ਹਾਂ, ਅੱਠ ਫੁੱਟਾ ਪਿਛਲੀ ਵਾਰ ਚਲਾਇਆ, ਸੱਤ ਲੀਟਰ ਖਾਂਦਾ ਸੀ ਇਹ ਕਿੱਲੇ ਦਾ, ਪੰਦਰਾਂ ਸੌ ਚੱਕਰ ਦੇ।
ਹੂੰ ਹੂੰ ਪੰਦਰਾਂ ਸੌ ਚੱਕਰ ਤੇ ਹੈ।
ਹਾਂਜੀ,
ਅੱਛਾ, ਤੇ ਹੁਣ ਫਿਰ ਗਰਾਰੀਆਂ ਪਾ ਕੇ ਤਾਂ ਸੁਪਰ ਸੀਡਰ ਪੈ ਜੂ ਕਿ ਨਹੀਂ ਮਗਰ?
ਨਹੀਂ ਬਸ ਹੁਣ ਤਾਂ ਕੀ ਪਾਉਣਾ ਜੀ।
ਹੁਣ ਉਹਦੇ ਮਗਰ ਅੱਠ ਸੌ ਪਚਵੰਜਾ ਮਗਰ ਪੈਂਦਾ।
ਹਾਂ ਹਾਂ, ਨਹੀਂ ਸੁਪਰ ਸੀਡਰ ਬਸ ਕੋਈ ਨਾ ਹੈਗੇ ਟਰੈਕਟਰ ਯਾਰਾਂ ਮਿੱਤਰਾਂ ਦੇ, ਨਹੀਂ ਲੈ ਲਾਂਗੇ ਹੋਰ।
ਅੱਛਾ, ਠੀਕ ਆ ਠੀਕ ਆ।
ਹਾਂ
ਤੇ ਜੱਟਾ ਇਹਦਾ ਸਿਸਟਮ ਆ ਡੀਜੇ ਵਾਂਗੂ ਲਾ ਰੱਖਿਆ, ਜਿਵੇਂ ਵਿਆਹਾਂ ਤੇ ਡੀਜੇ ਧਰੇ ਉਹ ਹੁੰਦੇ ਹੈ, ਉਵੇਂ ਆ।
ਹਾਂਜੀ, ਇਹ ਕਿਹੜਾ ਸਿਸਟਮ ਆ ਜਾਲੀ ਨਾ, ਇਹ ਜੌਲ ਅਠਾਰਾਂ ਇੰਚੀ ਦੇ ਲਾਉਂਦਾ ਸੀ, ਕਿਉਂਕਿ ਪੰਦਰਾਂ ਇੰਚੀ ਦੀ ਤਾਂ ਆਹ ਜਾਲੀ ਮਿਲ ਜਾਂਦੀ ਆ, ਅਠਾਰਾਂ ਇੰਚੀ ਦੀ ਬਹੁਤ ਘੱਟ ਮਿਲਦੀ ਆ।
ਹੂੰ ਅੱਛਾ, ਹਾਂ ਹਾਂ
ਤੇ ਇਹ ਆਪਣਾ ਪਹਿਲਾ ਸਿਸਟਮ ਹੀ ਸੀ, ਇਹ ਤੋਂ ਬਾਅਦ ਬਹੁਤ ਨੇ ਲਵਾਇਆ। ਇਹ ਪਹਿਲਾ ਸਿਸਟਮ ਸੀ ਕਿਹੜਾ ਫਰੰਟ ਜਾਲੀ ਤੇ ਪੰਦਰਾਂ ਇੰਚ ਵਾਲਾ ਲਵਾਇਆ ਸੀ ਆਪਾਂ।
ਹੂੰ ਅੱਛਾ ਹੂੰ
ਹਾਂਜੀ, ਇਹ ਤੋਂ ਬਾਅਦ ਬਹੁਤ ਟਰੈਕਟਰਾਂ ਤੇ ਲੱਗੇ ਪਏ ਆ ਯਾਰ ਸੇਮ, ਉਹ ਕੋਈ ਚਾਰ ਵਾਲਾ ਕੋਈ ਛੇ ਵਾਲਾ ਹੀ ਆ, ਬਹੁਤ ਲੱਗੇ।
ਹਾਂ। ਅੱਜ ਵਿੱਕੀ, ਅੱਜ ਵੀ ਆਪਾਂ ਜਿਹੜਾ ਕਰਕੇ ਆਏ ਆ ਉਹ ਫਾਰਮ ਟਰੈਕ ਸੱਠ ਪਚਵੰਜਾ ਦੀ, ਉਹਦੇ ਵੀ ਆਹੀ ਜਾਓ ਨਾਲੇ ਤਾਂ ਲੱਗਿਆ ਸੀ ਸਿਸਟਮ।
ਅੱਛਾ,
ਹਾਂ, ਉਹ ਵੀ ਸਪੈਸ਼ਲ ਕਹਿੰਦੇ ਬਾਈ ਅਸੀਂ ਲਵਾ ਕੇ ਆਏ ਆ ਉਹਦੇ ਕੋਲੋਂ ਹੈ।
ਹਾਂ ਹਾਂ, ਬਹੁਤ ਨਾ ਉਹਦਾ ਬਾਈ ਦਾ ਆਪਣੇ ਦਾ ਜੌਲ ਦਾ।
ਅੱਛਾ, ਹਾਂ, ਉਹ ਉਹਦੇ ਤੇ ਵੀ ਸਿਸਟਮ ਸੋਹਣਾ ਲਾਇਆ ਸੀ ਉਹਨੇ।
ਹੂੰ ਹਾਂ ਹਾਂ
ਅੱਛਾ, ਬੰਪਰ ਸਾਰਿਆਂ ਤੇ ਸੋਹਣੇ ਲੱਗੇ ਉਹ ਤੁਹਾਡੇ ਹਨਾ।
ਹਾਂਜੀ
ਹਾਂ, ਇਹ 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 ਸਾਡੇ ਦੁਆਬੇ ਕੰਨੀ ਤਾਂ ਪਹਿਲਾਂ ਬਹੁਤ ਰਿਵਾਜ ਪਹਿਲਾਂ ਤੋਂ ਤੁਰਿਆ ਇਹਨਾਂ ਦਾ ਹੈ।
ਹਾਂ,
ਇਹ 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 ਕਿੰਨਾ ਆ ਬੰਪਰ ਇਹ?
ਇਹ ਛੱਤੀ ਇੰਚ ਹੈ ਜੀ।
ਛੱਤੀ ਇੰਚ ਆ।
ਹਾਂਜੀ ਹਾਂ, ਬਾਕੀ ਇਹਦੇ ਸੋਨਾਲੀਕਾ ਦੇ ਕੰਪਨੀ ਵੱਲੋਂ ਉਹ ਚੁੱਲ੍ਹਾ ਜੀ ਬਹੁਤ ਭਾਰੀ ਹੁੰਦਾ, ਅੱਸੀ ਨੱਬੇ ਕਿੱਲੋ ਦਾ।
ਇਹਦੇ ਨਾਲ ਵੀ ਟਰੈਕਟਰ ਉੱਠਣੋਂ ਘਟ ਗਿਆ। ਆਹਾਂ ਹੂੰ
ਹਾਂ, ਬਾਕੀ ਡੇਢ ਕੁਆਂਟਲ ਦਾ ਬੰਪਰ ਹੈ ਇਹ।
ਠੀਕ ਆ।
ਹਾਂਜੀ,
ਅੱਛਾ, ਇਹ ਟਰੈਕਟਰ ਦੀ ਵੈਸੇ ਉਹਦਾ ਸਿਫਤ ਕੀ ਆ ਕਿ ਭਾਈ ਪਿੰਡ ਚ ਇੰਨੇ ਵਿਕ ਗਏ?
ਬਸ ਸਿਫਤ ਤਾਂ ਇਹ ਇੱਕ ਤਾਂ ਨਾ ਤਾਂ ਦਵੇ ਦੁਵੇ ਟਰਾਲੀ 'ਚ ਨਾ ਖੜਾ ਹੁੰਦਾ ਇਹ।
ਹੂੰ।
ਸੁਪਰ ਸਪਰ ਸੀਡਰ ਵੀ ਵਧੀਆ ਖੇਡਦਾ ਤੇ high low medium high low ਹੀ ਹੈ ਇਹ।
ਅੱਛਾ।
ਸੁਪਰ ਸੀਡਰ ਤੇ ਇਹਦੀ ਲੋ 'ਚ ਇੰਨੀ ਚਾਲ ਘੱਟ ਆ ਨਾ, ਵਧੀਆ ਪੂਰ ਫੁੱਲ ਸਫਾਈ ਦਿੰਦਾ।
ਹੂੰ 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 ਤੇ ਹੁਣ ਇਹਨੂੰ ਕਰਾ ਕੇ ਫਿਰ ਭਾਈ ਭੱਜਦਾ ਕਰ ਲੈਣਾ, ਇਹਦੀ ਥਾਂ ਤੇ ਪੁਰਾਣੇ ਹੁਣ ਹੋਰ ਟਰੈਕਟਰ ਖੜਾ ਕਰ ਲੈਣਾ।
ਹੂੰ।
ਇੱਕ ਆਹ ਟਰੈਕਟਰ ਆ ਹਨਾ, ਇਹਨੂੰ ਤਾਂ ਕੁਛ ਨਹੀਂ ਕਰਾਇਆ।
ਹਾਂਜੀ। ਹਾਂ ਹਾਂ, ਇਹਦਾ ਵੀ ਬਸ ਸੂਣ ਹੀ ਆ ਸਾਰਾ ਕੁਛ।
ਹਾਂ ਹੈਂ, ਕਮਿੰਗ ਸੂਨ।
ਹਾਂ ਹਾਂ।
ਅੱਛਾ, ਕੀ ਕੀ ਕਰਾਉਣਾ ਇਹਦਾ?
ਇਹਦਾ ਟਰੈਕਟਰ ਪਹਿਲਾਂ ਸਿੰਪਲ ਹੀ ਸੀ, ਆ ਬੰਪਰ ਬੰਪਰ ਵੀ ਹੁਣੀ ਲਾਇਆ ਹਜੇ, ਬੰਪਰ ਤੇ ਰੰਗ ਵੀ ਉਹੀ ਮਾਰਿਆ ਹੋਇਆ ਸਾਰਾ, ਇਹਦਾ ਕਰਾਉਣਾ ਰੰਗ ਰੁੰਗ।
ਅੱਛਾ ਅੱਛਾ, ਹਾਂ
ਇਹ ਟਾਇਰ ਵੀ ਉਹੀ ਬਸ ਪਏ ਸੀ ਘਰੇ, ਉਹ ਪਾਤੇ।
ਠੀਕ ਆ। ਅੱਛਾ, ਇਹਨੂੰ ਫਿਰ ਕੀ ਕੀ ਕਰਾਉਣ ਵਾਲੇ ਆ ਹੁਣ ਮੰਨ ਲਾ?
ਤੇ ਇਹਦੇ Music ਸਿਸਟਮ ਲਵਾਉਣਾ ਪਹਿਲਾਂ ਤਾਂ ਜੌਲ ਬਾਈ ਤੋਂ ਹੀ, ਉਹ ਸੇਮ ਹੀ ਬਾਅਦ ਤੋਂ ਬਾਅਦ ਸੀਲਿੰਗ ਸੂਲਿੰਗ ਕਰਾ ਦੇਣੀ ਆ।
ਅੱਛਾ। ਹੂੰ ਹੂੰ ਇੰਜਣ ਵਾਲੇ ਪਾਸੇ
ਹਾਂਜੀ। ਇੰਜਣ ਵਾਲੇ ਪਾਸੇ ਤਾਂ ਇਹ ਦਬਦਾ ਹੀ ਨਹੀਂ ਜੀ ਜਮਾ, ਉਹ ਦੋਨੇ ਟਰੈਕਟਰ ਖੜੇ ਨਾ, ਉਹਨਾਂ ਨਾਲੋਂ ਵੱਧ ਜਾਨ ਲਾਉਂਦਾ ਇਹ।
ਓਰੀਜਨਲ
ਹਾਂ, ਕੱਲਾ ਪੰਪ ਛੇੜਿਆ ਵਾ ਇਹਦਾ।
ਪੰਪ ਕਿਆ ਸਪਰਿੰਗ ਸਪਰੰਗ ਪਾ ਰੱਖਿਆ,
ਨਹੀਂ, ਕੁਛ ਨਹੀਂ, ਸਪਰਿੰਗ ਵੀ ਕੱਲਾ ਤੇਲ ਵਧਾਇਆ ਵਾ।
ਕੱਲਾ ਤੇਲ ਵਧਾਇਆ ਆ।
ਹੂੰ।
ਤਾਂ ਫਿਰ ਕੰਮ ਕੀ ਕੀ ਲਈ ਜਾਂਦੇ ਉਹਦੇ ਤੋਂ?
ਕੰਮ ਇਹ ਤੋਂ ਸਾਰਾ ਇਹਦੇ ਹਾਈ ਲੋ ਮੀਡੀਅਮ ਵਾਲੀ ਆ ਕਿੱਟ ਲੱਗੀ ਵੀ ਆ, ਸੁਪਰ ਸਪਰ ਸੀਡਰ ਸਾਰਾ ਕੰਮ ਦਿੰਦਾ ਇਹ।
ਅੱਛਾ, ਹਾਈ ਲੋ ਮੀਡੀਅਮ ਆ ਇਹ।
ਹਾਂਜੀ।
ਹਾਂ, ਨਹੀਂ ਇਹ ਇਹ
ਹਾਂ, ਇਹਦੀਆਂ ਚਾਰ ਸਪੀਡਾਂ ਬਣੀਆਂ ਹੋਈਆਂ, ਜੇ ਲੋ ਚ ਲਾ ਕੇ ਆ ਗੇਅਰ ਲਾਵਾਂਗੇ ਤਾਂ ਹੋਰ ਥੋੜਾ ਘਟ ਜੂਗਾ, ਜੇ ਹਾਈ ਚ ਲਾ ਕੇ ਫਿਰ ਹੋਰ ਤੋਰਾ ਬਣ ਜਾਣਾ।
ਹਾਂ ਹੂੰ ਨਹੀਂ, ਇਹ ਕੰਪਨੀ ਤੋਂ ਆਉਂਦੀ ਆ ਕਿ ਆਪ ਲਵਾਈ ਆ?
ਚਾਰ ਸਪੀਡ।
ਇਹ ਆਪ ਲਵਾਈ ਆ ਨਾ।
ਨਹੀਂ ਨਹੀਂ, ਇਹ ਆਪ ਲਵਾਈ, ਆਪ ਲਵਾਈ ਵੀ ਆ, ਹਾਂਜੀ।
ਹਾਂ। ਅੱਛਾ, ਇਹਦਾ ਖਰਚਾ ਕਿੰਨਾ ਕੁ ਆਉਂਦਾ ਆ?
ਇਹਦਾ ਆਹੀ ਪੱਚੀ ਕੁ ਹਜ਼ਾਰ।
ਪੱਚੀ ਹਜ਼ਾਰ ਖਰਚਾ ਆਇਆ।
ਹਾਂਜੀ।
ਅੱਛਾ, ਇਹਦੇ ਨਾਲ ਟਰੈਕਟਰ ਐਡਵਾਂਸ ਹੋ ਗਿਆ ਹੁਣ।
ਹਾਂ, ਐਡਵਾਂਸ ਹੋ ਗਿਆ ਕਿਉਂਕਿ ਸੁਪਰ ਸਪਰ ਸੀਡਰ ਤੇ ਪਚਵੰਜਾ ਦਾ ਜਿਵੇਂ ਕਿ ਤੋਰਾ ਬਾਹਲਾ ਹੁੰਦਾ, ਸੋਨਾਲੀਕਾ ਦਾ ਘੱਟ ਹੁੰਦਾ, ਤਾਂ ਕਰਕੇ ਇਹਦੇ ਉਹ ਚੀਜ਼ ਚੱਲਦੀ।
ਹੂੰ ਹਾਂ, ਇਹ ਹੁਣ ਸੁਪਰ ਸੀਟਰ ਤੇ ਚੱਲਣ ਲੱਗ ਗਿਆ ਉਸ ਤੋਂ ਬਾਅਦ।
ਹਾਂਜੀ ਹਾਂਜੀ, ਚੱਲਦਾ ਜੀ।
ਹੂੰ ਹੂੰ ਇਹ ਦੂਆ ਪਾਵਰ ਸਟੀਅਰਿੰਗ ਆ ਟਰੈਕਟਰ ਕਿ ਨਹੀਂ ਕੰਪਨੀ ਤੋਂ?
ਹਾਂ, ਪਾਵਰ ਸਟੀਅਰਿੰਗ ਹੈ ਜੀ, ਪਾਵਰ। ਹਾਂ ਹਾਂ, ਕੰਪਨੀ ਤੋਂ ਹੀ।
ਅੱਛਾ, ਤੇ ਇਹਦੇ ਤੋਂ ਹੋਰ ਕਿਹੜਾ ਕੰਮ ਲੈਂਦੇ ਹੋ?
ਹੂੰ।
ਸੁਪਰ ਸੀਟਰ ਦਾ ਵੀ ਲੈ ਲਿਆ ਜਾਂ ਖੇਤੀ ਹੈ?
ਬਸ ਜਾਂ ਖੇਤੀ। ਹੂੰ।
ਚੱਲ ਇਹ ਤਾਂ ਨਹੀਂ ਭੱਜਦਾ ਭੁੱਜਦਾ ਕਰਨਾ।
ਹਾਂ ਹਾਂ, ਇਹ ਊਂ ਹੀ ਬਹੁਤ ਭੱਜਦਾ ਜੀ, ਇਹ ਜਾਂਦਾ ਸੱਠ ਕੁ ਤੇ ਵਗ ਜਾਂਦਾ ਇਹ, ਤੇਲ ਹੀ ਵਧਾਇਆ ਹੋਇਆ ਨਾਲੇ ਇਕੱਲਾ ਇਹਦਾ।
ਹੈਂ। ਹਾਂ ਹਾਂ ਅੱਛਾ, ਤਾਂ ਤੁਹਾਨੂੰ ਅੱਠ ਸੌ ਪਚਵੰਜਾ ਬਾਹਲੇ ਪਸੰਦ ਆ ਹੈ।
ਹਾਂ ਹਾਂ, ਬਾਹਲੇ ਪਸੰਦ ਆ।
ਹਾਂ,
ਆਪਣੇ ਪਿੰਡ 'ਚ ਸਾਰਿਆਂ ਨਾਲੋਂ ਵੱਧ ਅੱਠ ਸੌ ਪਚਵੰਜਾ ਹੀ ਆ।
ਕਿੰਨੇ ਟਰੈਕਟਰ ਨੇ ਅੱਠ ਸੌ ਪਚਵੰਜਾ ਪਿੰਡ 'ਚ?
ਪਿੰਡ 'ਚ ਤਾਂ ਸਾਰਿਆਂ ਨਾਲੋਂ ਵੱਧ ਅੱਠ ਸੌ ਪਚਵੰਜਾ ਆ, ਬਾਅਦ ਦੂਜੇ ਟਰੈਕਟਰ ਤਾਂ ਗਿਣਵੀਂ ਨੇ, ਜਾਂ ਸੋਨਾਲੀਕਾ ਵੱਧ ਆ। ਸੋਨਾਲੀਕਾ ਹੋਣੇ ਤੀਹ ਪੈਂਤੀ, ਬਾਕੀ ਸਾਰੇ ਅੱਠ ਸੌ ਪਚਵੰਜਾ ਹੀ ਆ, ਦੋ ਚਾਰ ਜੌਂਡੀਅਰ ਆ।
ਜੇ ਮੰਨ ਲਾ ਤੀਹ ਪੈਂਤੀ ਅੱਠ ਸੌ ਪਚਵੰਜਾ ਤੇ ਸਵਰਾਜ ਉਹਦੇ ਨਾਲੋਂ ਵੱਧ ਆ
ਹਾਂ, ਸਵਰਾਜ ਸਵਰਾਜ ਅੱਠ ਸੌ ਪਚਵੰਜਾ, ਹਾਂ ਇਹੀ।
ਯਾਰ। ਅੱਠ ਸੌ ਪਚਵੰਜਾ ਜੇ ਤੀਹ ਪੈਂਤੀ ਇਕੱਲੇ ਉਹ ਆ ਤੇ ਅੱਠ ਸੌ ਪਚਵੰਜਾ ਇਹਦੇ ਨਾਲੋਂ ਵੱਧ ਆ, ਤਾਂ ਫਿਰ ਟਰੈਕਟਰ ਤੁਹਾਡੇ ਪਿੰਡ 'ਚ ਸੌ ਦੇ ਲਵੇ ਹੈਗਾ ਮੈਨੂੰ ਲੱਗਦਾ
ਹਾਂ ਬਲੇ। ਹਾਂ ਹਾਂ, ਨਹੀਂ ਸੌ ਤੋਂ ਵੀ ਵੱਧ ਅੱਠ ਸੌ ਪਚਵੰਜਾ ਦਾ।
ਪਿੰਡ 'ਚ।
ਹਾਂ, ਸੱਤ ਅੱਠ ਤਾਂ ਆਪਣੇ ਘਰਾਂ 'ਚ ਹੀ ਨੇ, ਸਾਰੇ ਪਚਵੰਜਾ ਹੀ ਨੇ।
ਉਹ ਵੋਟ ਕਿੰਨੀ ਆ ਪਿੰਡ ਦੀ?
ਪਿੰਡ ਦੀ ਸੱਤ ਹਜ਼ਾਰ ਵੋਟ।
ਪਿੰਡ ਵੱਡੇ ਆ ਤੁਹਾਡੇ, ਤਾਂ ਹੀ ਮੈਂ ਕਹਾਂ ਆਪਣੇ ਆਪ ਤਾਂ ਇੰਨੇ ਟਰੈਕਟਰ ਹੁੰਦੇ ਨਹੀਂ।
ਹਾਂ, ਵੱਡੇ ਪਿੰਡ। ਹਾਂ, ਪਿੰਡ ਵੱਡੇ ਆ।
ਆਪਣੇ ਤਾਂ ਕਈ ਪਿੰਡਾਂ ਕਈ ਪਿੰਡ ਆਪਣੇ ਦੁਆਬੇ ਦੇ ਇਹੋ ਜਿਹੇ ਨੇ, ਜਿਵੇਂ ਆਪਣੇ ਨਾਲ ਪਿੰਡ ਬੜਿਆਲਾ ਪਿੰਡ ਆ, ਉਹਦੇ ਉਹਦੇ ਉਹ ਪਿੰਡ ਦੇ ਵਿੱਚ ਪਰਿਵਾਰ ਇੰਨੇ ਕੁ ਨੇ ਕਿ ਆਪਾਂ ਉਂਗਲਾਂ ਤੇ ਗਿਣ ਸਕਦੇ।
ਠੀਕ ਹੈ।
ਸਾਡੇ ਦੁਆਬੇ ਦੇ ਕਈ ਪਿੰਡ ਬਹੁਤ ਛੋਟੇ ਛੋਟੇ ਨੇ। ਤੇ ਭਾਈ ਇਸ ਹਿਸਾਬ ਨਾਲ ਤੁਹਾਡੇ ਪਿੰਡ ਜਿੰਨੇ ਕੁ ਟਰੈਕਟਰ ਨੇ ਹੈ, ਜੇ ਕਿਸੇ ਨੂੰ ਲੋੜ ਪੈ ਜਾਵੇ ਤੁਹਾਨੂੰ ਤਾਂ ਇੱਧਰ ਉੱਧਰ ਦੇਖਣ ਦੀ ਲੋੜ ਹੀ ਨਹੀਂ।
ਹੂੰ। ਨਹੀਂ ਨਹੀਂ, ਲੋੜ ਹੀ ਨਹੀਂ ਸਾਨੂੰ।
ਜੇ ਸਾਡੇ ਦੁਆਬੇ ਵਾਂਗੂ ਤੁਹਾਡੇ ਉਰੇ ਟਰਾਲੀ ਫਸਦੀ ਹੋਊ ਤਾਂ ਫਿਰ ਤਾਂ ਮੇਲਾ ਝੱਟ ਲੱਗ ਜਾਂਦਾ ਹੋਊ
ਹਾਂ, ਬਾਕੀ ਸਾਡੇ ਇੱਧਰ ਗੰਨਾ ਗੁੰਨਾ ਬਹੁਤ ਘੱਟ ਲਾਉਂਦੇ ਆ, ਟਰਾਲੀਆਂ ਫਸਦੀ ਨਹੀਂ, ਗਿਆਰਾਂ ਕੁ ਫੁੱਟੀ ਨਾਰਮਲ ਆ ਸਾਡੇ ਬਸ, ਏਦੂ ਵੱਡੀ ਟਰਾਲੀ ਹੈ ਨਹੀਂ।
ਤੁਹਾਡੇ ਟਰਾਲੀ। ਫਿਰ ਉਹ ਫਿਰ ਉਹ ਟਰਾਲਾ।
ਹਾਂ, ਬਸ ਉਹ ਟਰਾਲਾ, ਉਹਨੂੰ ਹੀ ਟਰਾਲਾ ਕਹਿ ਦਿੰਦੇ ਆ।
ਅੱਛਾ, ਠੀਕ ਆ।
ਹਾਂਜੀ।
ਹੈ ਤੇ ਹੋਰ ਕਿਹੜੇ ਟਰੈਕਟਰ ਆ? ਤਾਂ ਤਿੰਨ ਖੜੇ ਆ, ਹੋਰ ਕਿਹੜੇ ਕਿੰਨੇ ਕਿਹੜੇ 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 ਟਰੈਕਟਰ ਆ ਗਰੁੱਪ ਤੁਹਾਡੇ 'ਚ ਹੈ?
ਟਰੈਕਟਰ ਇੱਕ ਸਟੈਂਡਰਡ ਆਈ ਚਾਰ ਸੌ ਸੱਠ ਦੋ ਹਜ਼ਾਰ ਦੋ ਮਾਡਲ,
ਸਟੈਂਡਰਡ ਉਰੇ ਹੈਗਾ?
ਉਹ ਆਪਣਾ ਸਾਰਾ ਕੁਝ ਲਾਹਿਆ ਪਿਆ ਉਹਦਾ, ਆਪਣਾ ਹੰਡਿਆਏ ਤੋਂ ਆ ਮੁੰਡਾ।
ਹਾਂ, ਨਹੀਂ ਉਰੇ ਉਰੇ ਏਰੀਆ 'ਚ ਟਰੈਕਟਰ ਸਟੈਂਡਰਡ ਕਿੰਨਾ ਕੁ
ਸਟੈਂਡਰਡ ਬਸ ਆਪਣੇ ਲਵੀ ਆ ਜਾਂ ਦੂਜੇ ਘਰਾਂ ਲਵੇ, ਸਟੈਂਡਰਡ ਤਾਂ ਗਿਣਵੇਂ ਕੁ ਟਰੈਕਟਰ ਹੀ ਨੇ
ਹੈਗਾ? ਕੀ ਆ ਟਰੈਕਟਰ ਚੋਂ ਦਾ?
ਬਸ। ਉਹ 'ਚ ਤਾਂ ਕੁਛ ਨਹੀਂ ਭਾਜੀ, ਬਸ ਆਹੀ ਬਲਾਕ ਉਹਦੇ ਆ, ਆਹੀ ਇੰਜਨ ਉਹਦੇ ਆ।
ਹੂੰ।
ਸੋਨਾਲੀਕਾ ਵਾਲਾ ਉਨਾਹਠ ਗਿਆਰਾਂ ਵਾਲੇ ਇੱਕੋ ਹੀ ਬਲਾਕ ਆ, ਪਿੱਛੋਂ ਉਹ ਵੀ ਸਵਰਾਜ ਹੀ ਆ, ਪਰ ਉਹ ਪਾਸ ਨਹੀਂ ਹੋਏ। ਆਪਣੇ ਟਰੈਕਟਰ ਹੰਡਿਆਈ ਬਣਦੇ ਸੀ ਉਹ ਸਟੈਂਡਰਡ, ਪਰ ਪਾਸ ਬਹੁਤ ਘੱਟ ਹੋਇਆ।
ਹਾਂ
ਹੁਣ ਤਾਂ ਨਵੇਂ ਤਾਂ ਵਿਕੀ ਨਹੀਂ, ਕਿਹੜੇ ਪੁਰਾਣੇ ਨੀਲੇ ਸਰਦਾਈ ਜਿਹੇ ਰੰਗ ਚ ਆਉਂਦੇ ਸੀ ਉਹ ਬਹੁਤ ਵਿਕਿਆ, ਉਹ ਟਰੈਕਟਰ ਵਧੀਆ ਨੇ।
ਹਾਂ ਹਾਂ। ਹੂੰ ਹੂੰ।
ਹਾਂ,
ਅੱਛਾ, ਉਹ ਉਹਨੂੰ ਕੀ ਕਰਾਇਆ ਹੋਇਆ ਉਦਾਂ ਇੰਜਣ ਵਾਲੇ ਪਾਸੇ ਕੁਛ ਕਰਾਇਆ ਕਿ ਨਹੀਂ?
ਉਹਦੇ ਸਾਰੇ ਪਿਸਟਨ ਪੁਸਟਨ ਉਹਦੇ ਤਾਂ ਵੱਡੇ, ਉਹ ਭਾਈ ਦਾ ਹੀ ਕੀਤਾ ਹੋਇਆ, ਹਾਈ ਸਪੀਡ ਕੀਤਾ ਹੋਇਆ ਉਹ ਗੇਅਰ ਲਾ ਕੇ।
ਅੱਛਾ, ਉਹ ਕਿਹੜਾ ਉਹ ਕਿਹੜਾ ਉਹਨੂੰ ਘੋੜਾ ਗੇਅਰ ਲਾਇਆ ਫਿਰ ਹੈ?
ਹਾਂ, ਟਰਬੋ ਪਝੱਤਰ ਨੰਬਰ ਲੱਗੀ ਵੀ ਉਹਨੂੰ ਵੀ। ਹਾਂ, ਘੋੜਾ ਗੇਅਰ ਉਹਦੇ ਇੱਧਰ ਪੀਟੀ ਵਾਲੇ 'ਚ ਹੀ ਹੋ ਜਾਂਦਾ ਉਹ ਜਗਾੜ ਜਾ, ਬਸ ਹਾਈ ਲੋ ਨਿਊਟਰਲ ਹੋ ਜਾਂਦਾ ਤੇ ਉਹ 'ਚ ਹੀ ਭੱਜਦਾ ਹੋ ਜਾਂਦਾ।
ਅੱਛਾ ਅੱਛਾ, ਹਾਈ ਲੋ ਨਿਊਟਰਲ ਕਰਕੇ ਪੀਟੀਓ ਵਾਲਾ ਗੇਅਰ ਪਾਤਾ,
ਤੇ ਹਾਂ, ਤੇ ਦੂਜਾ ਗੇਅਰ ਲਾਓ ਬਸ ਭੱਜਦਾ।
ਫਿਰ ਭਜਾਈ ਜਾਓ।
ਹਾਂ, ਉਹ ਵਗ ਜਾਂਦਾ ਇੱਕ ਸੌ ਪੰਜ ਸੱਤ ਬਸ ਐਂਡ।
ਉਹ ਕਿੰਨਾ ਕੁ ਜਾਂਦਾ ਹੋਊਗਾ? ਇੱਕ ਸੌ ਪੰਜ ਸੱਤ ਬਸ ਉੱਥੇ ਐਂਡ ਆ ਹੈ।
ਹਾਂ ਹਾਂ,
ਅੱਛਾ, ਹੁਣ ਇਦੋਂ ਉੱਪਰ ਵਾਲੀ ਚੀਜ਼ ਕਿਹੜੀ ਬਣਾਉਣੀ ਹੈ ਦੱਸ ਦੇ ਜੱਟਾ ਫਿਰ।
ਐਦੋਂ ਉੱਪਰ ਵਾਲੀ ਤਾਂ ਫਿਰ ਆਹੀ ਬਣੂ ਹੁਣ।
ਚੱਲ ਐਂ ਆ, ਹੁਣ ਕਾਲੇ ਬੱਕਰੇ ਵਾਲਿਆ ਭਾਈ, ਹੁਣ ਮੇਰਾ ਭਰਾ ਗੱਲ ਸੁਣ ਲਈ ਕਾਲੇ ਵੀਰੇ, ਆਹ ਟਰੈਕਟਰ ਕਰਨਾ ਮੋਡੀਫਾਈ, ਠੀਕ ਆ, ਜਦੇ ਆਉਣਾ ਤੇ ਇਹਨੂੰ ਉਹ ਚੀਜ਼ ਕਰਕੇ ਦੇਣੀ ਆ ਕਿ ਜਦੋਂ ਉਰੇ ਉਰੇ ਬਰਨਾਲੇ ਕੋਲੇ ਇਹ ਟਰੈਕਟਰ ਆ ਗਿਆ ਤੇ ਵੀ ਬਰਨਾਲੇ ਵਾਲੇ ਕਹਿਣ ਕਿ ਬਈ ਜਲੰਧਰ ਹੀ ਇਹ ਕੋਈ ਚੀਜ਼ ਆ, ਕੋਈ ਸ਼ੈ ਆ, ਇੱਦਾਂ ਦੀ ਚੀਜ਼ ਬਣਾ ਕੇ ਦੇਣੀ ਆ ਕਿ ਜੇ ਬਰਨਾਲੇ ਤੋਂ ਤੁਰ ਪਿਆ ਤਾਂ ਪਿੰਡ ਤੱਕ ਆਉਂਦੇ ਦੀ ਲਾਟ ਸੁਣਨੀ ਚਾਹੀਦੀ ਆ ਕਿ ਹਾਂ ਯਾਰ ਉਹਨਾਂ ਦਾ ਸੋਨਾਲੀਕਾ ਤੁਰਿਆ ਆਉਂਦਾ ਹੈ।
ਹਾਂਜੀ। ਹੂੰ। ਹਾਂ, ਹੁਣ ਡੈਕ ਤੋਂ ਪਤਾ ਲੱਗਦਾ, ਫਿਰ ਸਲੈਂਸਰ ਤੋਂ ਪਤਾ ਲੱਗੇ।
ਇੱਦਾਂ ਦੀ ਚੀਜ਼ ਇਹ ਬਣਾ ਕੇ ਦੇਣੀ ਆ। ਫਿਰ ਸਲੈਂਸਰ ਤੋਂ ਪਤਾ ਲੱਗਣਾ ਚਾਹੀਦਾ ਆ ਤੇ ਰਾਤ ਨੂੰ ਪਿੰਡ ਦੀ ਮੰਨ ਲਾ ਕਿ ਜੂਹ ਤੋਂ ਪਤਾ ਲੱਗਣਾ ਚਾਹੀਦਾ ਕਿ ਉਹ ਸਲੈਂਸਰ ਥਾਣੀ ਲਾਟ ਨਿਕਲਦੀ ਆ ਹੈ।
ਹਾਂ ਹਾਂ, ਲਾਟ ਤਾਂ ਹੁਣ ਵੀ ਨਿਕਲ ਲਾ ਦਾਂਗੇ ਭਾਜੀ।
ਉਹ ਤਾਂ ਹਜੇ ਵੀ ਨਿਕਲਦੀ ਆ ਹੈਂ।
ਹਾਂਜੀ।
ਚੱਲ ਐਂ ਆ ਮਿੱਤਰਾ, ਤੇ I D ਆਹ ਆ ਹਰਮਨ ਨੱਬੇ ਵੀਹ, ਤੇ ਐਂ ਆ ਇਹਦਾ ਨਾ ਟਰੈਕਟਰ ਭਰਾ ਦਾ ਹੁਣ ਤਿਆਰ ਹੋ ਲੈਣ ਦੋ, ਬਾਕੀ ਵੀ ਤਿਆਰ ਹੋ ਲੈਣ ਦੋ, ਫੇਰ ਮੈਂ ਇੱਕ ਵਾਰੀ ਮਾਰੂ ਪਿੰਡ ਗੇੜਾ ਹੋਰ ਬਰਨਾਲੇ, ਠੀਕ ਆ।
ਹਾਂ, ਨੱਬੇ ਵੀਹ। ਹਾਂਜੀ। ਹਾਂ ਹਾਂ,
ਤੇ ਬਾਕੀ ਆਸ ਕਰਦੇ।
ਕਿਉਂਕਿ ਹਜੇ ਤਾਂ ਤਿਆਰੀ ਹੀ ਆ ਬਸ ਕੱਲੀ, ਐਂ ਸਮਝ ਲਓ ਵੀ ਇਹਨੂੰ ਸਾਲ ਕੀ ਹੋਇਆ ਟਰੈਕਟਰ ਤਿਆਰ ਕੀਤੇ ਨੂੰ।
ਹੂੰ
ਮੈਨੂੰ ਕੋਈ ਸ਼ੌਂਕ ਨਹੀਂ ਸੀ ਆਪ ਵੀ ਟਰੈਕਟਰ ਟਰੂਟਰ ਤਿਆਰ ਕਰਨ ਦਾ। ਪਿੰਡ 'ਚ ਵਿੱਚ ਦੋ ਚਾਰ ਹੈਗੇ ਸੀ ਬਸ, ਵੀ ਡੈਕ ਜਿਹਾ ਲਾ ਕੇ ਲੰਘ ਜਾਂਦੇ, ਫੇਰ ਸਟੈਪ ਚੱਕਣੇ ਪੈ ਗਏ ਬਸ।
ਹੂੰ।
ਹੁਣ ਤਾਂ ਫਿਰ ਹਾਂ, ਹੁਣ ਤਾਂ ਟਰੈਕਟਰ ਟਰੂਟਰ ਹੀ ਵੇਚਤੇ ਉਹਨਾਂ ਨੇ ਬਸ, ਡੈਕ ਡੁੱਕ ਲਾਉਣੋਂ ਹਟ ਗਏ।
ਅੱਛਾ ਅੱਛਾ, ਡੈਕ ਲਾ ਲਾ ਲੰਘਦੇ ਸੀ।
ਹਾਂਜੀ।
ਅੱਛਾ ਠੀਕ ਆ ਭਾਈ, ਇਹ ਚੀੜਾ ਥੋੜਾ ਜਿਹਾ ਮੁੰਡਾ, ਚਲੋ ਕੋਈ ਗੱਲ ਨਹੀਂ।
ਹਾਂ ਹਾਂ।
ਤੇ ਬਾਕੀ ਚਲੋ ਆਸ ਕਰਦੇ ਆ ਵੀਡੀਓ ਤੁਹਾਨੂੰ ਲੱਗੀ ਹੋਊ ਵਧੀਆ।
ਹਾਂਜੀ।
ਭਰਾ ਦੀ ਆਈਡੀ ਦੇਤੀ ਆ, ਕਿੱਥੇ ਦਿੱਤੀ ਸੋਹਣਿਆ? ਇੱਥੇ ਇੱਥੇ ਦੇਤੀ ਆ, ਹੈ ਕਰ ਲਿਓ ਫੋਲੋ। ਤੇ ਬਾਕੀ ਜੱਟੋ ਆਏ ਆ ਹੁਣ ਮਾਲਵੇ ਚੋਂ ਆ, ਦੁਆਬੇ ਚੋਂ ਆ, ਮਾਝੇ ਚੋਂ ਆ, ਪੁਆਧ ਚੋਂ ਆ, ਜਿੱਥੋਂ ਮਰਜ਼ੀ ਆ, ਹਨਾ। ਤੇ ਟਰੈਕਟਰਾਂ ਦੇ ਵਧੀਆ ਪੈਸਾ ਲਾਇਆ, ਵਧੀਆ ਰੀਝ ਲਾਈ ਹੋ ਆ, ਸ਼ੌਂਕ ਨਾਲ ਤਿਆਰ ਕੀਤੇ ਹੋ ਆ। ਫੋਨ ਕਰ ਲਿਓ, ਪੈਸਾ ਕੋਈ ਨਹੀਂ, ਕਿਉਂਕਿ ਮੈਨੂੰ ਆਪ ਨੂੰ ਚੰਗਾ ਲੱਗਦਾ ਜੇ ਕੋਈ ਭਰਾ ਲੋਹੇ ਨੂੰ ਪਿਆਰ ਕਰਦਾ ਤਾਂ ਅਸੀਂ ਬਾਈ ਉਸ ਚੀਜ਼ ਨੂੰ ਤੁਹਾਡੇ ਮੂਹਰੇ ਲੈ ਕੇ ਆਈਏ। ਹੁਣ ਜਿਵੇਂ ਉਹ ਜਵਾਕ ਦੇਖ ਟਰੈਕਟਰ ਦੇ ਉੱਪਰ ਬੈਠਾ ਹੋਇਆ, ਆਪਾਂ ਸਾਰਿਆਂ ਵਾਲੇ ਸਾਰਿਆਂ ਦੇ ਜਵਾਕ ਐਂ ਹੀ ਪਾਉਣੇ ਨੇ ਹੈਂ, ਇਹ ਤਾਂ ਹੀ ਬੈਠਣਗੇ ਜੇ ਬਾਈ, ਹਾਂ ਹਾਂ, ਇਹ ਤਾਂ ਹੀ ਬੈਠਣਗੇ ਜੇ ਭਾਈ ਇਹਨਾਂ ਨੂੰ ਸ਼ੌਂਕ ਪਾਵਾਂਗੇ।
ਹਾਂਜੀ, ਵੀ ਨਸ਼ੇ ਤੋਂ ਬਚੋ ਬਸ, ਆਪਾਂ ਤਾਂ ਇਹੀ ਕਹਿੰਦੇ ਆ ਵੀ ਸ਼ੌਂਕਾਂ ਵਾਲੇ ਪਾਸੇ ਆਓ। ਹਾਂਜੀ।
ਤੇ ਬਾਕੀ ਆਸ ਕਰਦੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਬਾਈ ਤੁਹਾਡਾ ਸਾਰਿਆਂ ਦਾ ਹੈ ਜੱਟਾ ਤੇਰਾ ਤੇ ਸਮਾਂ ਦੇਣ ਲਈ ਧੰਨਵਾਦ ਹੈ।
ਹਾਂਜੀ।
ਤੇ ਬਸ ਬਣ ਗਈ ਵੀਡੀਓ, ਇੰਨਾ ਕੀ ਕੰਮ ਹੁੰਦਾ ਆ, ਠੀਕ ਆ।
ਓਕੇ।